ਹਾਂ, ਦੇਸ਼ ਦੁਨੀਆ ਦੇ ਵਿੱਚ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਤੇ ਪਿਆਰੇ ਸਰੋਤਿਓ, ਜਿਵੇਂ ਤੁਸੀਂ ਜਾਣਦੇ ਹੋ ਕਿ RPD channel ਦੇ ਉੱਤੇ ਅਸੀਂ ਹਰ ਵਾਰ ਨੰਗੇ ਪੈਰਾਂ ਦਾ ਸਫ਼ਰ ਵਿਸ਼ੇ ਦੇ ਆਧਾਰ ਤੇ ਕਿਸੇ ਨਾ ਕਿਸੇ ਅਹਿਮ ਸ਼ਖਸੀਅਤ ਨੂੰ ਤੁਹਾਡੇ ਸਾਹਮਣੇ ਰੂਬਰੂ ਕਰਦੇ ਹਾਂ। ਸ਼ਖਸੀਅਤ ਉਹ ਹੁੰਦੀ ਹੈ ਜਿਸ ਨੇ ਆਪਣੇ ਜੀਵਨ ਨੂੰ ਇੱਕ ਨੰਗੇ ਪੈਰਾਂ ਦਾ ਸਫ਼ਰ ਕਰਦਿਆਂ ਆਪਣੀ ਮਿਹਨਤ ਨੂੰ ਮੁਕੱਦਰ ਬਣਾ ਕੇ ਆਪਣੇ ਬਜ਼ੁਰਗਾਂ ਕੋਲੋਂ ਉਹ ਮਿਹਨਤ ਦੀ ਗੁੜ੍ਹਤੀ ਲੈ ਕੇ ਹੀ ਜ਼ਿੰਦਗੀ ਦਾ ਸਰਨਾਮਾ ਲਿਖਿਆ ਹੋਵੇ। ਉਹ ਖਿਡਾਰੀ ਵੀ ਹੋ ਸਕਦਾ, ਉਹ ਲਿਖਾਰੀ ਵੀ ਹੋ ਸਕਦਾ, ਉਹ ਕੋਈ ਚਿੱਤਰਕਾਰ ਵੀ ਹੋ ਸਕਦਾ, ਉਹ ਕੋਈ ਕਹਾਣੀਕਾਰ ਵੀ ਹੋ ਸਕਦਾ, ਉਹ ਕੋਈ ਡਾਕਟਰ ਵੀ ਹੋ ਸਕਦਾ, ਕੋਈ ਕਿਸਾਨ ਵੀ ਹੋ ਸਕਦਾ। ਸਾਡੇ ਇਸ ਨੰਗੇ ਪੈਰਾਂ ਦਾ ਸਫ਼ਰ ਦੇ ਵਿੱਚ ਉਹਨਾਂ ਨੂੰ ਹਾਕ ਮਾਰੀ ਦੀ ਹੈ ਜੋ ਸਾਡੇ ਉਹਨਾਂ ਲੋਕਾਂ ਲਈ ਆਦਰਸ਼ ਬਣੇ ਜਿਨ੍ਹਾਂ ਨੇ ਢੇਰੀ ਢਾਹ ਕੇ ਬਹਿ ਜਾਂਦੇ ਆ। ਢੇਰੀ ਢਾਹ ਕੇ ਬਹਿ ਜਾਣਾ ਕਿ ਮੈਂ ਕੁਝ ਨਹੀਂ ਕਰ ਸਕਣਾ, ਉਹ ਬੜੀ ਔਖੀ ਗੱਲ ਹੁੰਦੀ ਹੈ। ਜਦੋਂ ਉਹਨਾਂ ਨੂੰ ਇਹ ਸਰਨਾਮੇ ਸਾਹਮਣੇ ਆਉਂਦੇ ਆ ਕਿ ਉਹ ਢੇਰੀ ਢਾਹਿਆਂ ਨਹੀਂ ਗੱਲ ਬਣਦੀ, ਉੱਠ ਕੇ ਤੁਰਨਾ ਪੈਂਦਾ। ਜਦੋਂ ਕਿ ਤੁਰਦੇ ਆ, ਪਹਿਲਾ ਕਦਮ ਹੀ ਕਹਿੰਦੇ, ਜਿਹੜਾ ਪਹਿਲਾ ਕਦਮ ਪੱਟਦਾ ਨਾ, ਉਹ ਆਖਰੀ ਆਖਰੀ ਕਦਮ ਵੀ ਉਹਦਾ ਹੀ ਹੁੰਦਾ ਹੈਗਾ। ਉਹਨੂੰ ਪਤਾ ਹੁੰਦਾ ਮੰਜ਼ਿਲ ਕਿਵੇਂ ਤੈਅ ਕਰਨੀ ਆ। ਤੇ ਸੋ ਅੱਜ ਅਸੀਂ ਤੁਹਾਨੂੰ ਸਾਹਮਣੇ ਪੇਸ਼ ਕਰਨ ਲਈ ਅੱਜ ਹਾਕ ਮਾਰੀ ਸੀ। ਇੰਗਲੈਂਡ ਸਾਊਥਪੈਟਨ ਰਹਿੰਦੇ ਨੇ ਔਰ ਮੇਰੇ ਕਪੂਰਥਲੇ ਦੇ ਨੇੜੇ ਹੀ ਪਿੰਡ ਹੈ ਸਾਡਾ, ਵਸੀਵਾਂ ਸਾਂਝਾ ਹੈਗਾ, ਪੱਤਣ ਖੁਰਦ। ਪੱਤਣ ਕਲਾਂ ਤੋਂ ਸੁਰਜੀਤ ਪਾਤਰ ਦੀ ਗੱਲ ਕਰਦੇ ਹਾਂ, ਸੁਰਜੀਤ ਸਾਜਨ ਦੀ ਗੱਲ ਕਰਦੇ ਹਾਂ ਔਰ ਕਦੇ ਅਸੀਂ ਉਹਨਾਂ ਦੇ ਭਰਾ ਦੀਦਾਰ ਪਰਦੇਸੀ ਦੀ ਗੱਲ ਕਰਦੇ ਹਾਂ। ਤੇ ਨਾਲ ਹੀ ਪੱਤਣ ਖੁਰਦ ਤੇ ਪੱਤਣ ਕਲਾਂ ਦੋਨੇ ਨਿੱਕੇ ਨਿੱਕੇ ਪਿੰਡ ਨਹੀਂਗੇ, ਇਹ ਵੱਡੀਆਂ ਵੱਡੀਆਂ ਪਲਾਂਘਾਂ ਪੁੱਟਦਾ ਪਿੰਡ, ਵੱਡੀਆਂ ਤਵਾਰੀਖਾਂ ਲਿਖਦਾ ਪਿੰਡ ਪੱਤਣ ਖੁਰਦ। ਤੇ ਪੱਤਣ ਖੁਰਦ ਦੇ ਵਿੱਚ ਜਨਮੇ ਬਹੁਤ ਹੀ ਪਿਆਰੇ ਚਿੱਤਰਕਾਰ ਜਤਿੰਦਰ ਪੱਤੜ, ਜਿਨ੍ਹਾਂ ਨੇ ਕਵਿਤਾ ਵੀ ਲਿਖੀ ਔਰ ਕਵਿਤਾ ਵੀ ਇੱਕ, ਹਰ ਕਵਿਤਾ ਦੇਖਦੇ ਹਾਂ ਤਾਂ ਵੀ ਪੋਰਟਰੇਟ ਹੈ। ਤੇ ਜਦੋਂ ਉਹਨਾਂ ਦੀ ਪਹਿਲੀ ਕਵਿਤਾ ਕਾਵਿ ਸੰਗ੍ਰਹਿ ਆਇਆ ਸੀ ਦਿਲ ਦੀ ਕੈਨਵਸ, ਤੇ ਉਹ ਦਿਲ ਦੀ ਕੈਨਵਸ ਦੇ ਬਾਹਰ ਜਦੋਂ ਮੈਂ ਉਹਦਾ ਨਾ ਸਰਵਰਕ ਵੇਖਿਆ ਤੇ ਉਹਦੇ ਵਿੱਚ ਬਰੱਸ਼ ਦੇਖਿਆ, ਉਹ ਪੋਰਟਰੇਟ ਬਣਦਾ ਦੇਖਿਆ, ਤੇ ਮੈਂ ਉਦੋਂ ਹੀ ਉਸ ਕਿਤਾਬ ਨੂੰ, ਉਸ ਸ਼ਬਦਾਂ ਨੂੰ ਮੱਥਾ ਟੇਕਿਆ, ਮੈਂ ਸਜਦਾ ਕੀਤਾ। ਸੋ ਅੱਜ ਅਸੀਂ ਬਹੁਤ ਜੀ ਆਇਆਂ ਆਖਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਛੋਟੇ ਜਤਿੰਦਰ ਪੱਤੜ ਸਾਹਿਬ, ਜੋ ਇੰਗਲੈਂਡ ਤੋਂ ਆਏ ਆ। ਤੇ ਸਾਡਾ ਵੀ ਸੁਭਾਗ ਹੈ ਕਿ ਅਸੀਂ ਵੀ ਕਿਸੇ ਪ੍ਰਵਾਸੀ ਸ਼ਾਇਰ ਨੂੰ, ਪ੍ਰਵਾਸੀ ਚਿੱਤਰਕਾਰ ਨੂੰ ਤੁਹਾਡੇ ਸਨਮੁਖ ਕਰੀਏ ਤੇ RPD channel ਦੇ ਉੱਤੇ ਤੁਸੀਂ ਸਾਰੇ ਢੇਰ ਸਾਰੀਆਂ ਦੁਆਵਾਂ ਵੀ ਦੇਵੋ ਤੇ ਕੁਝ ਚੰਗਾ ਸਾਨੂੰ ਕਮੈਂਟ ਦਿੰਦੇ ਹੋ, ਸਾਡਾ ਹੌਸਲਾ ਵਧਾਓ। ਸੋ ਬਹੁਤ ਬਹੁਤ ਜੀ ਆਇਆਂ ਨੂੰ ਪੱਤੜ ਸਾਹਿਬ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਸੱਦਾ ਦਿੱਤਾ ਤੇ ਨਾਲ ਹੀ RPD ਦੇ ਸਰੋਤਿਆਂ ਨੂੰ ਜਿਨ੍ਹਾਂ ਨੇ ਇੱਥੇ ਆਉਣ ਦਾ, ਉਹਨਾਂ ਸਭ ਨੂੰ ਸਭ ਦਾ ਧੰਨਵਾਦ।
ਜਤਿੰਦਰ ਜੀ, ਗੱਲ ਇਸ ਤਰ੍ਹਾਂ ਹੈਗੀ ਆ ਕਿ ਮੈਂ ਤੁਹਾਡੇ ਨਾਲ ਬਹੁਤ ਚਿਰ ਬਾਅਦ ਮਿਲਿਆ, ਆਪਣੀਆਂ ਤੇ ਰਿਸ਼ਤੇਦਾਰੀਆਂ ਵੀ ਸਾਂਝੀਆਂ, ਆਪਣੇ ਸਾਂਝਾਂ ਵੀ ਸਾਂਝੀਆਂ।
ਹਾਂਜੀ।
ਤੇ ਜਦੋਂ ਤੁਸੀਂ ਭਾਲਣਗੇ ਤੁਹਾਡੀ ਭੂਆ ਹੈ ਨਾ ਰਣਜੀਤ ਸਿੰਘ ਨੇ ਮਿਲਦੇ ਆ, ਜਾਂ ਸਾਡੇ ਸੁੰਦਰ ਛਿੰਦਿਆ ਬਹੁਤ ਘੋੜੀ ਵਾਲਾ, ਠੀਕ ਆ ਨਾ, ਸਰਪੰਚ ਸਾਹਿਬ, ਸਾਡਾ ਬੜਾ ਪਰਿਵਾਰਕ ਰਿਸ਼ਤਾ ਹੈਗਾ।
ਹਾਂਜੀ ਹਾਂਜੀ, ਘੋੜੀ ਵਾਲੇ, ਹਾਂਜੀ।
ਤੇ ਮੈਨੂੰ ਲੱਗਦਾ ਕਿ ਉਹ ਵੀ ਘੋੜੀ ਵਾਲਾ ਜਿਹਨਾਂ ਦਾ, ਤੇ ਉਹ ਨਾਨਕਿਆਂ ਤੋਂ ਲੱਗਿਆ ਲੱਗਦਾ ਉਹ ਘੋੜੀ, ਕਿਉਂਕਿ ਤੁਹਾਡੇ ਤਾਇਆ ਜੀ ਵੀ ਘੋੜੀ ਨਚਾਉਂਦੇ ਸੀ ਮੇਲਿਆਂ ਉੱਤੇ,
ਠੀਕ ਹੈ ਜੀ। ਹਾਂ ਬਿਲਕੁਲ ਜੀ। ਮੈਂ ਸਾਡੇ ਤਾਇਆ ਜੀ, ਸਾਡੇ ਪਰਿਵਾਰ ਵਿੱਚ ਬਹੁਤ ਹੀ, ਮੈਂ ਇਹੀ ਕਹਿੰਦਾ ਹੁੰਦਾ ਕਿ ਮੈਨੂੰ ਵੀ ਗੁੜ੍ਹਤੀ ਆਪਣੇ ਪਰਿਵਾਰ ਤੋਂ ਹੀ ਮਿਲੀ ਹੈ ਕਿ ਸਾਡੇ ਪਰਿਵਾਰ ਵਿੱਚ ਇੱਕ ਤਾਇਆ ਜੀ ਘੋੜੀਆਂ ਨਚਾਉਂਦੇ ਹੁੰਦੇ ਸੀ ਅਤੇ ਇੱਕ ਸਾਡੇ ਤਾਇਆ ਜੀ ਬਾਹਰ ਚਲੇ ਗਏ 1953 ਵਿੱਚ, ਅਤੇ ਉਹਨਾਂ ਨੂੰ ਵੀ ਹਾਰਮੋਨੀਅਮ ਵਜਾਉਣਾ ਅਤੇ ਥੋੜ੍ਹਾ ਜਿਹਾ ਉਹਨਾਂ ਨੇ ਪੁਰਾਣੇ ਰਾਗ ਗਾਉਣ ਦਾ ਵੀ ਸ਼ੌਂਕ ਸੀ।
ਸਰਦਾਰ। ਹਾਂ, ਬੰਸਰੀ ਫਲੂਟ ਵੀ ਵਜਾਉਂਦੇ ਸੀ।
ਉਹ ਮੇਰੇ ਚਾਚਾ ਜੀ ਸੀ ਸਰਦਾਰ ਪ੍ਰੀਤਮ ਸਿੰਘ ਪੱਤੜ, ਜਿਹੜੇ ਕਿ ਦਦਾ ਪਰਦੇਸੀ ਹੋਣਾ ਦੇ ਬਹੁਤ ਕਲੋਜ਼ ਸੀ, ਬਣਾਉਂਦੇ ਰਹੇ।
ਅੱਛਾ ਅੱਛਾ ਅੱਛਾ, ਓਕੇ,
ਹਾਂਜੀ, ਉਹਨਾਂ ਦਾ। ਅਤੇ ਮੇਰੇ ਇੱਕ ਤਾਇਆ ਜੀ ਉਹ ਸ਼ਤਰੰਜ ਦੇ ਬਹੁਤ ਵਧੀਆ ਪਲੇਅਰ ਸੀ।
ਅੱਛਾ।
ਹਾਂਜੀ, ਅਤੇ ਉਹਨਾਂ ਤੋਂ ਛੋਟੇ ਜਿਹੇ ਮੇਰੇ ਚਾਚਾ ਜੀ, ਉਹ ਵੀ ਕਵਿਤਾ ਲਿਖ ਲੈਂਦੇ ਸੀ। ਹਾਂਜੀ, ਅਤੇ ਉਹਨਾਂ <coughs> ਸਰਦਾਰ ਮੈਂ ਪ੍ਰੀਤਮ ਸਿੰਘ ਪੱਤੜ ਜਿਹੜੇ, ਉਹ ਬਾਂਸਰੀ ਵਗੈਰਾ ਵਾਇਲਨ 'ਤੇ ਬਹੁਤ ਸੀ ਅਤੇ ਗਾਉਂਦੇ ਰਹੇ ਆ, ਅਤੇ ਗੁਰਚਰਨ ਪੋਹਲੀ ਦੇ ਨਾਲ ਉਹਨਾਂ ਨੇ ਉਦੋਂ NDS ਕੀਤੀ ਸੀ ਅੰਬਾਲੇ ਤੋਂ।
ਨਾਂ ਕੀ ਸੀ ਉਹਨਾਂ ਦੇ? ਵਾਹ।
ਹਾਂਜੀ, ਉਹ ਸੀ। ਅਤੇ ਜਿਹੜੇ ਛੋਟੇ ਚਾਚਾ ਜੀ ਗੁਰਬੰਸ ਸਿੰਘ, ਅਤੇ ਉਹਨਾਂ ਨੂੰ ਵੀ ਸੀ, ਉਹ ਇੱਕ ਆਪਣੇ ਮਾਊਥ ਵਾਲਾ ਜਿਹੜਾ ਹੁੰਦਾ ਉਹ ਵੀ ਵਜਾ ਲੈਂਦੇ ਸੀ ਅਤੇ ਪੋਇਟਰੀ ਵੀ ਬਹੁਤ ਵਧੀਆ ਲਿਖਦੇ, ਪਰ ਮੈਂ ਉਹਨਾਂ ਦੀ ਕੋਸ਼ਿਸ਼ ਕਰਦਾ ਸੀ ਉਹਨਾਂ ਦੀ ਇੱਕ ਲੱਭੇ ਮੈਨੂੰ ਕਿ ਮੈਂ ਉਹਨਾਂ ਦੀ ਦਵਾਂ ਕਿਤਾਬ ਰੂਪ ਵਿੱਚ, ਪਰ ਉਹ ਕੁਛ ਮੈਨੂੰ।
ਹਾਂ, ਘੋੜੀ ਵਾਲੇ ਤਾਇਆ ਜੀ ਦਾ ਕੀ ਨਾਂ ਦੇ ਮਸ਼ਹੂਰ ਸੀ ਉਹਨਾਂ ਦਾ?
ਉਹਨਾਂ ਦਾ ਸਰਦਾਰ ਨਿਰੰਜਨ ਸਿੰਘ ਜੀ ਸੀ।
ਅੱਛਾ ਅੱਛਾ ਅੱਛਾ, ਨਿਰੰਜਣ ਪੱਤੜਾਂ ਵਾਲਾ ਕਹਿੰਦੇ ਤੁਸੀਂ ਨਾ?
ਹਾਂਜੀ, ਉਹ ਸਾਡੇ, ਹਾਂਜੀ ਹਾਂਜੀ,
ਹਾਂ, ਇਹ ਸੁਣਿਆ ਸੀਗਾ, ਇਹ ਤੁਹਾਡੇ ਤਾਇਆ ਜੀ ਸੀਗੇ।
ਹਾਂ, ਮੇਰੇ ਸਕੇ ਤਾਇਆ ਜੀ, ਮੇਰੇ ਮਾਸੜ ਜੀ ਵੀ ਸੀ।
ਕਮਾਲ ਆ। ਕਿਹੜੀਆਂ ਛਿੰਝਾਂ, ਕਿਹੜੇ ਮੇਲੇ ਜਿੱਥੇ ਘੋੜੀ ਨਹੀਂ ਨੱਚੀ ਉਹਨਾਂ ਦੀ?
ਮੈਂ ਕਿਹਾ ਜੀ ਉਦੋਂ ਕਾਲਾ ਸਿੰਘਿਆ ਦੁਸਹਿਰਾ ਕਪੂਰਥਲੇ ਦਾ, ਲਾਗੇ ਛਾਗੇ ਬਿਹਾਰੀ ਭਾਣੋ ਲੰਗੇ ਦੀ ਹੋਈ।
ਹਾਂ ਹਾਂ,
ਹਾਂਜੀ, ਕਿਤੇ ਵੀ ਮੇਲਾ ਲਾਗੇ ਲੱਗਦਾ ਸੀ, ਉਹਨਾਂ ਦੀ ਘੋੜੀ 'ਤੇ ਜਾਣਾ ਅਤੇ ਘੋੜੀ ਨਚਾਉਣੀ ਅਤੇ ਹਾਂ ਬਿਲਕੁਲ ਜੀ,
ਕਿਆ ਬਾਤ ਆ। ਹਾਂ, ਉਹ ਘੋੜੀ ਦੇ ਝਾਂਜਰਾਂ ਤੇ ਉਹਦੀਆਂ ਠੁਮਕਣਾ। ਅਤੇ ਤੁਹਾਡੇ ਤੇ ਲਹੂ ਦੇ ਵਿੱਚ ਹੀ ਕਲਾ, ਤੁਹਾਡੇ ਤੇ ਖਾਨਦਾਨੀ ਲਹੂ ਦੇ ਵਿੱਚ ਕਲਾ।
ਬਸ ਪਰਮਾਤਮਾ ਦੀ ਦੇਣ ਹੈ।
ਤੁਸੀਂ ਸੰਗੀਤ ਨੂੰ ਮੁਹੱਬਤ ਕਰਦੇ ਹੋ, ਤੁਸੀਂ ਇਹ ਸ਼ਬਦ ਨੂੰ ਮੁਹੱਬਤ ਕਰਦੇ ਹੋ, ਔਰ ਤੁਹਾਡੇ ਕਿਆ ਤੁਸੀਂ ਜੇ ਘੋੜੀ ਦੀ ਗੱਲ ਤਾਂ ਕਰਦੇ ਆ ਗੱਲ, ਉਹ ਘੋੜੀ ਜਾਨਵਰ ਨਹੀਂ ਗੀ, ਉਹਦੇ ਵਿੱਚ ਵੀ ਉਹ ਮਨੋਭਾਵ ਹੈਗੇ ਆ, ਮਨੁੱਖੀ ਭਾਵਨਾਵਾਂ ਹੈਗੀਆਂ।
ਬਿਲਕੁਲ ਬਿਲਕੁਲ
ਜਦੋਂ ਅਸੀਂ ਦੇਖਦੇ ਸੀਗੇ ਤੇ ਆਸ਼ੀਸ਼ ਕਰ ਉੱਠਦੇ ਸੀ ਲੋਕ, ਜਿੱਦਾਂ ਲੋਕ ਖੁਦ ਨੱਚਦੇ ਹੁੰਦੇ ਅੰਦਰੋਂ।
ਬਿਲਕੁਲ ਜੀ, ਉਹਨਾਂ ਨੂੰ ਬਹੁਤ ਉਹਨਾਂ। ਹਾਂਜੀ, ਅਤੇ ਦੂਜਾ 1982 ਦੀ ਏਸ਼ੀਅਨ ਗੇਮਾਂ ਵੇਲੇ ਮੇਰੇ ਚਾਚਾ ਜੀ ਪ੍ਰੀਤਮ ਸਿੰਘ ਦੇ ਬੇਟੇ ਬਲਜੀਤ ਪੱਤੜ ਨੇ, ਅੱਜ ਕੱਲ੍ਹ ਉਹ ਕੈਨੇਡਾ ਵਿੱਚ ਆ, ਉਹਨਾਂ ਨੇ ਭੰਗੜੇ ਦੀ ਟੀਮ ਦੇ ਵਿੱਚ ਉਹਨਾਂ ਨੂੰ ਉੱਥੇ ਭੰਗੜਾ ਪਾਇਆ, ਮੋਹਰੀ ਹੋ ਕੇ ਟੀਮ ਦੇ ਕੈਪਟਨ ਸੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਅਤੇ ਬਹੁਤ ਵਧੀਆ ਉਹ ਭੰਗੜਾ ਹਜੇ ਵੀ ਅੱਜ ਕੱਲ੍ਹ ਵੀ ਕੈਨੇਡਾ ਵਿੱਚ ਇਹਨਾਂ ਦਾ ਪ੍ਰੋਗਰਾਮ ਉਹ ਕਰਾਉਂਦੇ ਆ।
ਤੁਸੀਂ ਪੱਤੜ ਖੁਰ ਦੇ ਵਿੱਚ ਇੱਕ ਸਾਂਝਾ ਜੇ ਘਰ ਦੇ ਵਿੱਚ ਨਾ ਇੱਕ ਬਣਾਓ, ਸਾਰੇ ਤਸਵੀਰਾਂ ਲਾ ਕੇ, ਇੱਕ ਬਹੁਤ ਖੂਬਸੂਰਤ ਤੁਹਾਡਾ ਇੱਕ ਬਣ ਜਾਂਦਾ ਕਿ ਤੁਸੀਂ ਤੇ ਆਪ ਬੜੀ ਮੁਹਾਰਤ ਆ ਤੁਹਾਨੂੰ ਕੈਨਵਸ ਬਣਾਉਣ ਦੀ, ਪੋਰਟਰੇਟ ਬਣਾਉਣ ਦੀ।
ਦੇਖੋ ਜ਼ਰੂਰ ਕਿਤੇ।
ਤੇ ਜਦੋਂ ਤੁਸੀਂ ਇੱਥੇ ਪੜ੍ਹਦੇ ਸੀਗੇ, ਬੇਬੀ ਮਾਡਲ ਸਕੂਲ ਦੇ ਵਿੱਚ ਤੁਸੀਂ ਪੜ੍ਹਦੇ ਹੁੰਦੇ ਸੀਗੇ, ਇੱਥੋਂ ਪੜ੍ਹਦੇ ਪੜ੍ਹਦੇ ਤੁਹਾਨੂੰ ਕਿਤੇ ਆਇਆ ਸੀ ਸਫੁਰਨਾ?
ਹਾਂਜੀ, ਬਸ ਉੱਦਾਂ ਹੀ ਛੋਟੇ ਹੁੰਦਿਆਂ ਨੂੰ ਘਰੇ ਹੀ ਬੈਠਿਆਂ ਨੂੰ ਕਦੇ ਐਵੇਂ ਪੈਨਸਲ ਦਾ ਲੀਕਾਂ ਵਾਲੀ ਕਿਤਾਬ ਦੇ ਉੱਪਰ ਹੀ ਬਸ ਕਾਪੀ ਦੇ ਬਣਾਉਣੀ ਆ।
ਹਾਂ,
ਅਤੇ ਫਿਰ ਪੜ੍ਹਦਿਆਂ ਨੇ ਫਾਦਰ ਨੇ ਦੇਖਿਆ, ਉਹਨਾਂ ਨੇ ਮੈਨੂੰ ਲੈ ਦਿੱਤੀ ਡਰਾਇੰਗ ਬੁੱਕ ਅਤੇ ਉਹਦੇ 'ਤੇ ਕਰਦੇ ਰਹਿਣਾ ਅਤੇ ਬਸ ਉੱਥੇ ਚਟਕ ਲੱਗੀ। ਇਹ ਕੋਈ ਅੱਠਵੀਂ 'ਚ ਪੜ੍ਹਦਿਆਂ ਨੇ ਮੈਂ ਬਸੰਤ ਪੰਚਮੀ ਦੇ ਮੇਲੇ ਦੇ ਉੱਪਰ ਕਪੂਰਥਲੇ ਵਿੱਚ ਪਹਿਲਾ ਇਨਾਮ ਜਿੱਤਿਆ ਗੁਰੂ ਨਾਨਕ ਦੇਵ ਜੀ ਦਾ ਪੋਰਟਰੇਟ ਬਣਾ ਕੇ। ਅਤੇ ਉਦੋਂ ਉਦੋਂ ਮੂਰਤੀਕਾਰ ਸਨ ਆਰਟਿਸਟ ਕਪੂਰਥਲੇ ਦੇ, ਉਹਨਾਂ ਨੇ ਉਹ ਚੋਣ ਕੀਤੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਉਸ ਵੇਲੇ ਗੁਰੂ ਨਾਨਕ ਸਾਹਿਬ ਦੀ ਉਹ ਸਥਾਪਿਤ ਤਸਵੀਰ ਬਣਾਈ ਹੋਣੀ ਜਿਹੜੀ ਸੋਭਾ ਸਿੰਘ ਨੇ ਬਣਾਈ ਹੈ ਨਾ, ਜਿਹੜੀ ਸਾਡੇ ਮਨਾਂ 'ਚ ਬੈਠੀ ਆ।
ਹਾਂਜੀ, ਬਸ ਉਹ ਜਿਹੜੀ, ਹਾਂ ਬਿਲਕੁਲ ਬਿਲਕੁਲ, ਹਾਂ ਜਿਹੜੀ ਸਾਡੇ ਮਨਾਂ 'ਚ ਬੈਠੀ ਆ।
ਉਹ ਜਿਹੜਾ ਹਲਵਾ ਗੁਰੂ ਨਾਨਕ ਉਹ ਨਹੀਂ ਬਣਾਇਆ ਹੋਣਾ, ਜਿਹੜੀ ਬਈਆਂ ਪਾਟੀਆਂ ਹੋਈਆਂ ਹਨਾ,
ਨਹੀਂ ਉਹ ਨਹੀਂ ਜੀ, ਉਹ ਨਹੀਂ, ਉਹ ਜਿਹੜੀ ਹੁਣ ਚੱਲਦੀ ਸੀ ਉਦੋਂ ਵੀ ਉਹੀ ਬਣਾਈ ਸੀ।
ਉਹੀ ਚੱਲਦੀ ਸੀ।
ਹਾਂਜੀ, ਉਹੀ ਚੱਲਦੀ।
ਉਹ ਕਹਿੰਦੇ ਵੀ ਉਹਨਾਂ ਨੇ ਸੋਭਾ ਸਿੰਘ ਨੇ ਆਪਣੀ ਤਸਵੀਰ ਬਣਾ ਕੇ ਲਾਤੀ ਤੇ ਕਿਉਂਕਿ ਹਾਂ, ਤੇ ਉਹ ਚਿਹਰਾ ਮੋਹਰਾ ਕਿਉਂਕਿ ਉਸ ਲੈਵਲ ਦਾ ਹੁੰਦਾ ਨਾ।
ਦੇਖੋ ਬਹੁਤ ਕਹਿੰਦੇ ਇੰਗਲੈਂਡ 'ਚ ਵੀ ਕਹਿੰਦੇ ਹਾਂਜੀ, ਹਾਂ ਤੇ ਹਾਂਜੀ
ਅੱਛਾ, ਉਹ ਤਸਵੀਰ 'ਚ ਇੱਕ ਬੜੀ ਖੂਬਸੂਰਤ ਹੈਗੀ ਆ, ਤੁਸੀਂ ਵੀ ਬਣਾਉਂਦੇ ਹੋ। ਤੇ ਜਿਹੜਾ ਗੁਰੂ ਨਾਨਕ ਸਾਹਿਬ ਦਾ ਇੱਦਾਂ ਹੱਥ ਨਾ, ਉਹ ਹੱਥ ਦੀਆਂ ਜਿਹੜੀਆਂ ਰੇਖਾਵਾਂ ਉਹ ਬੜੀ ਸਟੱਡੀ ਤੋਂ ਬਾਅਦ ਪੈਦਾ ਕੀਤੀਆਂ ਕਿ ਉਹ ਕਿਸੇ ਫਕੀਰ ਦੀਆਂ ਲੱਗਣ।
ਹਾਂਜੀ, ਉਹ ਹਾਂਜੀ, ਉਹ ਇਹ ਹਾਂਜੀ ਬਿਲਕੁਲ ਮੈਂ ਪੜ੍ਹਿਆ ਹੈ ਜੀ ਇਹ ਉਹਨਾਂ ਦੀ, ਹਾਂਜੀ ਉਹਨਾਂ ਦਾ ਕਿਤਾਬ 'ਚ ਮੈਂ ਪੜ੍ਹਿਆ ਜੀ।
ਹਾਂ, ਹੈ ਨਾ ਜੀ। ਤੇ ਤੁਸੀਂ ਇਹ ਕਿੰਨਾ ਕਿੰਨਾ ਖਿਆਲ ਕਰਦੇ ਇੱਦਾਂ ਗੱਲਾਂ ਕਰਨ ਲਈ?
ਦੇਖੋ ਜੀ, ਜੇ ਤਾਂ ਮੈਂ ਉੱਦਾਂ ਧਾਰਮਿਕ ਬਹੁਤ ਘੱਟ ਬਣਾਉਂਦਾ, ਪਰ ਮੈਂ ਗੁਰੂ ਗੋਬਿੰਦ ਸਿੰਘ ਜੀ ਦੀਆਂ ਬਹੁਤ ਬਣਾਈਆਂ, ਕਿਉਂਕਿ ਹਾਂਜੀ ਉਹ ਡਿਮਾਂਡ ਜ਼ਿਆਦਾ ਐਜ਼ ਏ ਕਹਿ ਲਓ ਆਪਾਂ ਨੂੰ ਕਮਿਸ਼ਨ ਵਰਕ ਦੇ ਉੱਪਰ, ਅਤੇ ਡਿਮਾਂਡ ਆਪਣੇ ਉਹ ਸਾਈਜ਼ ਦੱਸਦੇ ਆ ਜੀ ਅਸੀਂ ਇੱਥੇ ਲਾਉਣੀ ਆ ਤਾਂ ਬਣਾ ਦਿਓ।
ਓਕੇ। ਹਾਂ,
ਅਤੇ ਉਹ ਗੁਰੂ ਗੋਬਿੰਦ ਸਿੰਘ ਜੀ ਤੀਰ ਫੜੇ ਖੜ੍ਹੇ ਆ, ਕੰਧ ਦੇ ਨਾਲ ਢੋਲ ਲਾਇਆ ਅਤੇ ਇੱਦਾਂ ਬਾਜ ਬੈਠਾ।
ਹੂੰ,
ਮੈਂ ਉਹ ਜ਼ਿਆਦਾ ਉਹਨਾਂ ਦੀ ਮੈਂ ਯਾਨੀ ਕਿ ਉਹ 10 10 ਕੁ ਤਸਵੀਰਾਂ ਉਹਨਾਂ ਦੀਆਂ ਉਹ ਬਣਾਈਆਂ ਡਿਫਰੈਂਟ ਸਾਈਜ਼ ਵਿੱਚ।
ਵਾਹ। ਹਾਂ, ਪੱਤਰ 'ਚ ਜਦੋਂ ਤੁਸੀਂ ਮਤਲਬ ਦੇਖੋ ਇੰਗਲੈਂਡ ਲੋਕੀ ਜਾਂਦੇ ਆ, ਕੋਈ ਵਿਦੇਸ਼ ਜਾਂਦੇ ਆ ਨਾ, ਆਪਾਂ ਤਾਂ ਵਲਾਇਤ ਕਹਿੰਦੇ ਇੰਗਲੈਂਡ ਨੂੰ, ਵਲਾਇਤ 'ਤੇ ਕੋਈ ਵੀ ਦੇਸ਼ ਹੁੰਦਾ, ਪੰਜਾਬੀ ਦੇ ਵਿੱਚ ਕੋਈ ਵੀ ਦੇਸ਼ ਉਹਨੂੰ ਵਲਾਇਤ ਕਿਹਾ ਜਾਂਦਾ।
ਹਾਂਜੀ ਹਾਂਜੀ ਬਿਲਕੁਲ, ਆ ਬਲਾਤ ਕਿਹਾ ਜਾਂਦਾ।
ਅਤੇ ਲੇਕਿਨ ਉਦੋਂ ਪਹਿਲਾਂ ਜਦੋਂ ਅਸੀਂ ਆਜ਼ਾਦ ਹੋਏ ਹਾਂ ਤਾਂ ਵਲਾਇਤ ਸਾਡਾ ਉਹੀ ਸੀ ਇੰਗਲੈਂਡ ਹੀ।
ਹਾਂ ਬਿਲਕੁਲ
ਅਤੇ ਜਦੋਂ ਲੋਕੀ ਜਾਂਦੇ ਆ ਵਿਦੇਸ਼ਾਂ ਜਾਂਦੇ ਆ ਤਾਂ ਉਹ ਰੁਜ਼ਗਾਰ ਲਈ ਜਾਂਦੇ ਆ, ਕਿਸੇ ਕਿਰਤ ਲਈ ਜਾਂਦੇ ਹੈਗੇ ਆ।
ਹਾਂਜੀ।
ਅਤੇ ਤੁਸੀਂ ਤਾਂ ਰੁਜ਼ਗਾਰ ਲਈ ਗਏ ਸੀ ਉੱਥੇ, ਅਤੇ ਉੱਥੇ ਆਪਣੇ ਸ਼ੌਕ ਇਹ ਕਿੱਦਾਂ ਬਰਾਬਰ ਰੱਖਿਆ?
ਇਹ ਦੇਖੋ ਜੀ, ਮੈਂ 80 'ਚ ਇੱਥੋਂ ਇੰਗਲੈਂਡ ਗਿਆ ਸੀ ਜੀ, ਅਤੇ ਸ਼ੌਂਕ ਰੱਖਣਾ ਬੜਾ ਔਖਾ ਸੀ, ਕਿਉਂਕਿ ਪਹਿਲੀ ਇੱਕ ਹੁੰਦੀ ਜਦੋਂ ਤੁਸੀਂ ਜਾਂਦੇ ਆ ਦੂਜੇ ਦੇਸ਼ ਵਿੱਚ ਅਤੇ ਤੁਸੀਂ ਇੱਕੋ ਹੀ ਖਿਆਲ ਹੁੰਦਾ ਕਿ ਵੀ ਮੈਂ ਹੁਣ ਇਹਨੂੰ ਘਰ ਬਾਰ ਬਣਾਉਣਾ, ਉੱਥੇ ਰਹਿਣਾ, ਖਰਚੇ।
ਹਾਂ,
ਹਾਂਜੀ, ਫਿਰ ਮੇਰਾ ਵੀ ਉਹੀ ਸੀ ਜਿਹੜੀ ਹਰ ਇੱਕ ਪਰਦੇਸੀ ਨੇ ਸਟਰਗਲ ਕੀਤੀ,
ਹੂੰ,
ਉਹਨਾਂ ਨੇ ਕੰਮ ਕਰਨਾ। ਮੈਂ ਜੀ ਕੰਮ ਕੀਤੇ ਆ। ਹੁਣ ਮੈਨੂੰ ਉੱਥੇ ਜਾਂਦਿਆਂ ਨੂੰ ਤੁਹਾਨੂੰ ਮਾੜੀ ਜਿਹੀ ਇੱਕ ਗੱਲ ਦਾ, ਮੈਨੂੰ ਇੱਕ ਲੇਡੀ ਮਿਲੀ ਆਪਣੇ ਖਹਿਰਿਆਂ ਦੇ ਸੀ ਉਹ, ਆਪਣੇ ਖਹਿਰੇ ਮਾਝਿਆਂ ਦੇ, ਅਤੇ ਉਹ ਮੈਨੂੰ ਮਿਲੀ, ਉਹ ਮੇਰੇ ਪਰਿਵਾਰ ਨੂੰ ਜਾਣਦੀ ਸੀ, ਅਤੇ ਉਹਨਾਂ ਨੇ ਮੈਨੂੰ ਇੱਕੋ ਹੀ ਸਵਾਲ ਕੀਤਾ ਕਿ ਮੈਂ ਨਹੀਂ ਸੀ ਕਦੀ ਸੋਚਿਆ ਕਿ ਸਰਦਾਰ ਭਾਨ ਸਿੰਘ ਦੇ ਵੀ ਪੋਤੇ ਬਾਹਰ ਜਾਣਗੇ।
ਅੱਛਾ ਅੱਛਾ ਅੱਛਾ, ਕਿਆ ਬਾਤ,
ਹਾਂਜੀ, ਅਤੇ ਮੈਂ ਕਿਹਾ ਭੂਆ ਜੀ ਇੱਕ ਦਿਨ ਤਾਂ ਆਉਣਾ, ਕੁਛ ਨਾ ਕੁਛ ਕਰਨਾ ਪੈਣਾ ਸੀ, ਹੈਂ, ਕਿਉਂਕਿ ਪਰਿਵਾਰ ਵੱਡਾ ਹੋਵੇ ਤਾਂ ਫਿਰ ਆਪੋ ਆਪਣਾ ਤੇ ਪਰਿਵਾਰ ਨੇ, ਹਾਂਜੀ, ਜਿੱਦਾਂ ਮੈਂ ਕਿਹਾ ਆਪਾਂ ਤੁਹਾਨੂੰ ਪਤਾ ਹੀ, ਕਹਿੰਦੇ ਹਾਂ ਠੀਕ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਤੇ ਫਿਰ ਮੈਂ ਜੀ ਦੇਖੋ ਕੋਈ ਕਹਿੰਦੇ ਹੁੰਦੇ ਆ ਸ਼ਰਮ ਨਹੀਂ ਕੀਤੀ, ਮੈਂ ਹੋਟਲਾਂ 'ਚ ਭਾਂਡੇ ਵੀ ਮਾਂਜੇ ਸ਼ੁਰੂ ਸ਼ੁਰੂ 'ਚ, ਬਰੱਸ਼ ਵੀ ਫੇਰੇ।
ਹਾਂ, ਬਹੁਤ ਵਧੀਆ।
ਫਿਰ ਮੈਂ ਸਟੱਡੀ ਕਰਕੇ ਉੱਥੇ ਦੀ English as a second language ਨਾਲ ਮੈਂ ਫਿਰ ਪੈਨਲ ਬੀਟਰ ਦਾ ਕੋਰਸ ਕੀਤਾ।
ਹਾਂ।
ਫਿਰ ਮੈਂ ਜੀ 5 ਸਾਲ ਟੁੱਟੀਆਂ ਹੋਈਆਂ ਗੱਡੀਆਂ ਬਣਾਉਂਦਾ ਹੁੰਦਾ ਸੀ।
ਹੂੰ। ਉਹ ਨੰਗੇ ਪੈਰਾਂ ਦਾ ਸਫ਼ਰ ਮੈਂ ਤਾਂ ਹੀ ਰੱਖਿਆ ਨਾ ਕਿ ਜਿਨ੍ਹਾਂ ਨੇ ਨੰਗੇ ਭਾਂਡੇ ਧੋਤੇ ਆ, ਤੁਸੀਂ ਉਹ ਸਫਾਈਆਂ ਵੀ ਕੀਤੀਆਂ, ਕਿਉਂਕਿ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ ਸੀਗਾ, ਕਿਉਂਕਿ ਰੁਜ਼ਗਾਰ ਲਈ ਗਏ ਸੀਗੇ, ਉੱਥੇ ਜਾ ਕੇ ਬੈਠਣਾ ਸੀ, ਘਰ ਵੀ ਲੈਣਾ, ਘਰ ਵੀ ਕਿਰਾਏ 'ਤੇ ਵੀ ਲੈਣਾ, ਲੋਕਾਂ ਨਾਲ ਰਹਿਣਾ, ਫਿਰ ਤੁਹਾਡੀ ਮੈਰਿਜ ਹੋ ਜਾਣੀ, ਹੈ ਨਾ ਜੀ?
ਹਾਂਜੀ। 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 ਬਿਲਕੁਲ। ਘਰ ਵੀ ਲੈਣਾ, ਹਾਂਜੀ ਹਾਂਜੀ, ਬਿਲਕੁਲ। ਹਾਂਜੀ।
ਮੈਰਿਜ ਹੋਣ ਤੋਂ ਬਾਅਦ ਹੋਰ ਜ਼ਿੰਮੇਵਾਰੀਆਂ ਵੱਧ ਜਾਣੀਆਂ।
ਵੱਧ ਜਾਂਦੀ, ਹਾਂਜੀ, ਬਿਲਕੁਲ।
ਅਤੇ ਇਸ ਤਰ੍ਹਾਂ ਹੈਗਾ ਕਿ ਤੁਸੀਂ, ਮੈਂ ਨਾ ਇੱਕ ਵਾਰੀ ਨਾ ਤੁਸੀਂ ਆਪਣੀ ਭੂਆ ਜੀ ਦੀ ਗੱਲ ਕੀਤੀ ਹੈ, ਇਹ ਤੁਹਾਡੇ ਮਨ ਦਾ ਸਤਿਕਾਰ ਹੈਗਾ ਵੀ ਖੈਰਿਆਂ ਦੀ ਜਿਹੜੀ ਔਰਤ ਮਿਲਦੀ ਆ, ਤੁਸੀਂ ਉਹਨੂੰ ਆਪਣੇ ਭੂਆ ਦਾ ਸਤਿਕਾਰ ਦਿੰਦੇ ਹੋ, ਅਤੇ ਇਹੀ ਸਾਡੀ ਵਿਰਾਸਤ ਹੈਗੀ ਆ।
ਹਾਂਜੀ। ਹਾਂਜੀ। ਹਾਂ, ਬਿਲਕੁਲ ਜੀ। ਹਾਂਜੀ।
ਅਸੀਂ ਪਿੰਡ ਦੀਆਂ ਸਾਰੀਆਂ ਨੂੰ ਧੀਆਂ ਭੈਣਾਂ ਮੰਨਦੇ ਹਾਂ, ਹੈ ਨਾ?
ਬਿਲਕੁਲ ਜੀ। ਕੋਈ ਵੀ ਆਪਣੇ ਮਿਲਦੇ ਆ ਤੇ ਬੜੇ ਨੂੰ ਆਪਾਂ, ਜੇ ਸਾਡੇ ਤੋਂ ਬੜੇ ਆ, ਡੈਡ ਤੋਂ ਛੋਟੇ, ਆਪਾਂ ਉਹਨਾਂ ਨੂੰ ਰਿਸਪੈਕਟ ਨਾਲ ਚਾਚਾ ਜੀ, ਤਾਇਆ ਜੀ।
ਇਹ ਗੱਲ ਭਾਨਸੋ ਦਾ ਪੋਤਾ ਹੀ ਕਹਿ ਸਕਦਾ ਸੀ, ਇਹ ਹੋਰ ਨਹੀਂ ਕਹਿ ਸਕਦਾ ਕੋਈ, ਕਿਉਂਕਿ ਜਿਹਦੇ ਘਰ ਦੇ ਵਿੱਚ ਕਲਾ ਵਾ, ਜਿਹਦੇ ਘਰ ਦੇ ਵਿੱਚ ਨਾ ਧੀਆਂ ਦੀ ਇੱਜ਼ਤ ਕਰਨੀ ਆ, ਇਹ ਉਹ ਭਾਨਸੋ ਦਾ ਪੋਤਾ ਜਤਿੰਦਰ ਪੱਤੜ ਕਹਿ ਸਕਦਾ ਵਾ ਖੈਰਿਆਂ ਦੀ ਉਸ ਬੀਬੀ ਨੂੰ ਵੀ ਤੂੰ ਸਾਡੀ ਭੂਆ ਲੱਗਦੀ ਹੈ ਨਾ।
ਹਾਂ। ਹਾਂ, ਬਿਲਕੁਲ ਜੀ।
ਕਮਾਲ ਆ ਯਾਰ, ਕਮਾਲ ਗੱਲ ਆ, ਮੈਨੂੰ ਇਹ ਬੜੀ ਵਧੀਆ ਲੱਗੀ ਹੈਗੀ ਆ।
ਉਸੇ ਹਾਂਜੀ।
ਅਤੇ ਮੈਂ ਇਹ ਗੱਲ ਕਰਦਾ ਸੀ, ਮੈਂ ਨਾ ਇੱਕ ਵਾਰੀ ਪੜ੍ਹਦਾ ਸੀਗਾ, ਹੁਣ ਪਿਕਾਸੋ ਵਰਗੇ ਜਿਹੜੇ ਸ਼ਾਇਰ ਹੋਏ ਆ, ਸਾਰੇ ਚਿੱਤਰਕਾਰ ਹੋਏ ਆ, ਅਤੇ ਉਹਦੀ ਚਿੱਤਰਕਾਰੀ ਹੁੰਦੀ ਵੀ ਉਹ ਬੜੇ ਗੁੰਮਸੁੰਮ ਰਹਿੰਦੇ, ਚੁੱਪ ਰਹਿੰਦੇ ਸੀਗੇ।
ਹਾਂਜੀ। ਹਾਂਜੀ।
ਅਤੇ ਉਹ ਕਹਿੰਦੇ ਵੀ ਇੱਕ ਦਿਨ ਨਾ ਪਿਕਾਸੋ ਉਹ ਗਾ ਰਿਹਾ ਸੀਗਾ ਆਪਣੇ ਉਸ ਮਤਲਬ ਸਟੂਡੀਓ ਦੇ ਵਿੱਚ, ਅਤੇ ਉਹਨੂੰ ਪੁੱਛਿਆ ਯਾਰ ਕੀ ਗੱਲ ਹੋਈ ਆ?
ਹਾਂਜੀ।
ਕਹਿੰਦਾ ਯਾਰ ਅੱਜ ਨਾ ਕੋਈ ਉੱਥੇ ਪਤਾ ਲੱਗਾ ਤਸਵੀਰ ਲੈਣ ਆਈ ਸੀ ਔਰਤ ਕੋਈ, ਅਤੇ ਉਹਨੇ ਕਿਹਾ ਵੀ ਆਹ ਤਸਵੀਰ ਮੈਨੂੰ ਦੇ ਦਿਓ, ਉਹਦੇ ਕਿੰਨੇ ਪੈਸੇ ਹੈਗੇ ਆ?
ਹਾਂਜੀ।
ਉਹ ਕਹਿੰਦੇ ਪਸੰਦ ਹੈ ਤੂੰ ਲੈ ਜਾ, ਕੋਈ ਗੱਲ ਨਹੀਂ, ਹੈ ਨਾ। ਅਤੇ ਉਹ ਕਹਿੰਦਾ ਵੀ ਨਹੀਂ, ਮੈਂ ਉਹਨੂੰ ਮਿਲਣਾ ਜਿਹਨੇ ਬਣਾਈ ਆ।
ਠੀਕ ਹੈ।
ਅਤੇ ਉਹ ਕਹਿੰਦੇ ਵੀ ਮੈਂ ਹੀ ਬਣਾਈ ਹੈਗੀ ਆ। ਕਹਿੰਦੇ ਉਹਨੇ ਉਹਦਾ ਹੱਥ ਚੁੰਮ ਲਿਆ ਸੀ।
ਠੀਕ।
ਅਤੇ ਉਹ ਕਹਿੰਦਾ ਹੁਣ ਕਿੰਨੇ ਪੈਸੇ? ਕਹਿੰਦਾ ਹੁਣ ਲੈ ਰਿਹਾ ਹੀ ਨਹੀਂ ਗੇ ਪੈਸੇ, ਹੁਣ ਮੈਂ ਕੀ ਪੈਸੇ ਲੈਣੇ ਆ।
ਠੀਕ।
ਅਤੇ ਉਹ ਹੱਥ ਚੁੰਮਣ ਦੀ ਖੁਸ਼ੀ ਦੇ ਵਿੱਚ ਨਾ ਉਹ ਇੰਨਾ ਵਜਦ ਵਿੱਚ ਆ ਗਿਆ ਅਤੇ ਉਹ ਨੱਚਿਆ, ਹੈ ਨਾ।
ਠੀਕ।
ਅਤੇ ਉਹ ਚਿੱਤਰਕਾਰ ਨੇ ਜਿਹੜੀ ਇਹ ਦੇਖੋ, ਇਹ ਪ੍ਰਕਿਰਤੀ ਪੂਰੀ ਉੱਥੇ ਉਹਦੀ ਚਿੱਤਰਕਾਰੀ ਆ।
ਬਸ ਉਸ ਮਾਲਕ ਕੁਦਰਤ ਦੀ ਹੈ ਜੀ, ਜੋ ਕੁਛ ਵੀ ਆ ਤੁਸੀਂ ਦੇਖਦੇ ਆ ਉਹਨੂੰ ਚਿੱਤਰਨਾ, ਜਿੱਦਾਂ ਕਵੀ ਆ ਉਹਦਾ ਜੋ ਭਾਵ ਆ ਉਹਨੇ ਲਿਖਣੇ ਆ ਜੀ, ਜੋ ਉਹਦੇ ਮਨ 'ਤੇ ਬੀਤਦੇ ਆ, ਕਹਾਣੀਕਾਰ ਨੇ ਵੀ ਆ ਜੋ ਉਹਦੇ ਅਰਦ ਗਿਰਦ ਹੁੰਦਾ, ਨਾਵਲਕਾਰ ਦਾ ਵੀ ਇਹੀ ਕੰਮ ਅਤੇ ਉਹਨੂੰ ਦੇਣਾ ਜਿੱਦਾਂ ਵੀ ਜਿਸ ਕਲਾ ਵਿੱਚ ਹੈਗੇ ਆ।
ਹਾਂ ਹਾਂ, ਬਿਲਕੁਲ।
ਬਸ ਇਸ ਤਰ੍ਹਾਂ ਹੀ ਮੇਰੀ ਜਿਹੜੀ ਚਿੱਤਰਕਾਰੀ ਆ। ਅਤੇ ਜਿੱਦਾਂ ਮੈਂ ਦੱਸਿਆ, ਫਿਰ ਉਸ ਤੋਂ ਬਾਅਦ ਮੈਂ ਬੱਸ ਡਰਾਈਵਿੰਗ, ਕਿਉਂਕਿ ਉਹਦੇ 'ਚ ਉਦੋਂ ਉਸ ਵਕਤ ਪੈਸੇ ਘੱਟ ਮਿਲਦੇ ਸੀ।
ਹੂੰ,
ਫਿਰ ਮੈਂ ਮੇਰੇ ਦੋਸਤ ਕਾ ਬੱਸ ਡਰਾਈਵਰ ਸਨ, ਫਿਰ ਮੈਂ ਉੱਥੇ ਅਪਲਾਈ ਕਰਤਾ, ਫਿਰ ਮੈਂ 20 ਸਾਲ ਬੱਸਾਂ ਚਲਾਈਆਂ।
ਕਿਆ ਬਾਤ ਹੈ। ਤੁਸੀਂ ਤਾਂ ਮੈਂ ਇੰਗਲੈਂਡ ਦੀਆਂ ਗਲੀਆਂ ਗਲੀਆਂ ਵਿੱਚ ਭਜਾਉਂਦੇ ਤੇਜ਼ ਰਫ਼ਤਾਰ ਨਾਲ ਗੱਡੀਆਂ ਨਾ। ਅਤੇ ਇਹ ਚਿੱਤਰਕਾਰੀ 'ਚ ਮੈਂ ਦੇਖਦਾ ਕਿ ਜਿੱਦਾਂ ਤੁਹਾਨੂੰ ਦੱਸੀ ਗੱਲ ਕਿ ਦੇਖੋ ਇਹ ਉਸ ਕੁਦਰਤ ਦੀ ਜਦੋਂ ਕੁਦਰਤ ਦੇ ਆਪਾਂ ਨਜ਼ਾਰੇ ਲੈਂਦੇ ਹਾਂ ਨਾ, ਫਿਰ ਉਹ ਦਰਖਤ, ਉਹ ਜੰਗਲ ਆ, ਉਹ ਬੀਆਬਾਨ ਹੈਗਾ, ਉਹ ਨਦੀਆਂ ਵਾ, ਉਹ ਸਾਰਾ ਕੁਛ ਹੀ ਆ, ਮਤਲਬ ਉਹ ਝਰਨੇ ਆ। ਲੇਕਿਨ ਉਹ ਸਭ ਤੋਂ ਖੂਬਸੂਰਤ ਜਿਹੜੀ ਹੈਗੀ ਜੀ ਜੰਤ ਹੈਗੀ ਹੈ ਨਾ, ਅਸੀਂ ਪੰਛੀਆਂ ਨੂੰ ਦੇਖਦੇ ਹਾਂ, ਤੂੰ ਸਭ ਤੋਂ ਉੱਤਮ ਜਿਹੜੀ ਹੈਗੀ ਆ ਉਹ ਮਨੁੱਖ ਆ।
ਮਨੁੱਖ ਹੈ।
ਤੇ ਤੁਸੀਂ ਉਹ ਮਨੁੱਖਾਂ ਦੇ ਚਿਹਰਿਆਂ ਨੂੰ ਜਦੋਂ ਮਤਲਬ ਪੜ੍ਹਦੇ ਆ ਉਸੇ ਰੂਪ ਦੇ ਵਿੱਚ।
ਬਸ ਉਹੀ ਤੇ ਦੇਖੋ ਜੀ, ਮੈਨੂੰ ਇੱਦਾਂ ਲੱਗਦਾ ਕਿ ਜਦੋਂ ਆਪਾਂ ਕਿਸੇ ਨੂੰ ਦੇਖ ਕੇ ਕਿਸੇ ਦਾ ਪੋਰਟਰੇਟ ਬਣਾਉਣਾ, ਉਨੀ ਖੁਸ਼ੀ ਹੁੰਦੀ ਆ ਕਿ ਜਦੋਂ ਕੰਪਲੀਟ ਹੋ ਜਾਂਦਾ, ਜਦੋਂ ਕਿ ਮਾਂ <coughs> ਜਨਮ ਦਿੰਦੀ ਆ ਬੱਚੇ ਨੂੰ ਤਾਂ ਉਹਨੂੰ ਖੁਸ਼ੀ ਹੁੰਦੀ ਆ, ਤੁਹਾਡੀ ਕੀਤੀ ਹੋਈ ਮਿਹਨਤ ਦਾ ਫਲ ਮਿਲਦਾ।
ਹਾਂ ਹਾਂ।
ਜਦੋਂ ਕੋਈ ਤੀਜਾ ਬੰਦਾ ਆਣ ਕੇ ਕਹਿੰਦਾ ਇਹ ਜੀ ਫਲਾਨਾ ਰਾਈਟਰ ਆ ਜਾਂ ਫਲਾਨੇ ਦਾ ਪੋਰਟਰੇਟ ਹੈ, ਹਾਂਜੀ, ਉਹ ਤੁਹਾਨੂੰ ਹੋਰ ਜੀ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਕਿ ਮੇਰੀ ਕੀਤੀ ਮਿਹਨਤ ਦਾ ਹੁਣ ਮੁੱਲ ਵੀ ਪਛਾਣ ਰਹੇ ਆ ਚੀਜ਼ ਨੂੰ। ਹਾਂਜੀ, ਅਤੇ ਮੇਰਾ ਮੇਨ ਇਹੀ, ਮੈਂ ਪੋਰਟਰੇਟ ਆਰਟਿਸਟ।
ਨਹੀਂ, ਮੈਂ ਤੁਹਾਨੂੰ ਇਹ ਸਵਾਲ ਕਰਦਾ ਸੀ, ਦੇਖੋ ਗੱਲ ਇਹ ਹੈਗੀ ਆ ਕਿ ਪੱਤੜ ਸਾਹਿਬ ਵੀ ਤੁਸੀਂ ਚਿੱਤਰਕਾਰੀ ਕਰਦੇ ਆ, ਬਾਕਮਾਲ ਕਰਦੇ ਆ, ਪੋਰਟਰੇਟ ਤਿਆਰ ਕਰਦੇ ਆ, ਕਿਸੇ ਵੀ ਆਪਾਂ ਦੇਖਦੇ ਆ ਨਾ, ਪਰ ਕਹਿੰਦੇ ਹੁੰਦੇ face is the index of mind, ਹੈ ਨਾ?
ਹਾਂਜੀ,
ਇਹ ਇੱਥੇ ਤੁਹਾਡੀ ਮਨ ਦੀ ਇਬਾਰਤ ਹੁੰਦੀ ਆ ਤੁਹਾਡੇ ਚਿਹਰੇ ਉੱਤੇ। ਤੇ ਉਹ ਤੁਸੀਂ ਪਹਿਲਾਂ ਜਿਹਦਾ ਬਣਾਉਂਦੇ ਆ ਉਹਦਾ ਪਹਿਲਾਂ ਸੁਭਾਅ ਜਾਣਨ ਦੀ ਕੋਸ਼ਿਸ਼ ਕਰਦੇ ਆ ਵੀ ਇਹ ਸੁਭਾਅ ਸੰਤ ਵਾ ਕਿ ਸਾਧ ਵਾ ਕਿ ਇਹ ਦੁਕਾਨਦਾਰ ਆ, ਵਪਾਰੀ ਆ, ਉਹਦੇ ਚਿੱਤਰ 'ਚ ਉਹੀ ਉਗੜਦਾ।
ਉਹੀ ਬਹਾਨਾ ਜੀ, ਉਹਦੀ ਪਰਸਨੈਲਿਟੀ ਨੂੰ ਦਿਖਾ ਲੈਣਾ, ਪਰਸਨੈਲਿਟੀ ਨੂੰ ਦਿਖਾ।
ਹਾਂ, ਪਰਸਨੈਲਿਟੀ ਨੂੰ ਨਾ, ਕਿਉਂਕਿ ਇੱਕ ਛੋਟਾ ਜਿਹਾ ਚਿੱਤਰ ਵੀ ਇੱਕ ਪੂਰੀ ਕਿਤਾਬ ਹੁੰਦਾ ਆਪਣੇ ਆਪ ਦੇ ਵਿੱਚ।
ਹਾਂਜੀ, <clears throat> ਮੇਰੀ ਚਿੱਤਰਕਾਰੀ ਸ਼ੁਰੂ ਹੋਈ ਹੈ ਜੀ, ਮੈਂ ਪੈਨਸਲ ਨਾਲ ਸਕੈਚ ਕਰਦਾ ਹੁੰਦਾ ਸੀ ਅਤੇ ਮੈਂ ਸਕੈਚ ਉਹ ਕਰਦਾ ਸੀ ਜਿਹੜੇ ਮੈਂ ਦੇਸ਼ ਪ੍ਰਦੇਸ਼, ਪੰਜਾਬ ਟਾਈਮ ਜਾਂ ਨਵਾਂ ਜ਼ਮਾਨੇ ਵਿੱਚ ਇੰਗਲੈਂਡ ਦੇ ਰਾਈਟਰ ਜਾਂ ਹੋਰ ਰਾਈਟਰ ਲਿਖਤਾਂ ਲਿਖਦੇ ਸੀ, ਅਤੇ ਮੈਂ ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਮੈਂ ਕਹਿਣਾ ਜਾ ਬੰਦਾ ਉਹਦਾ ਫਿਰ ਚਿੱਤਰ ਪੈਨਸਲ ਨਾਲ ਚਿੱਤਰ ਤਿਆਰ ਕਰਨਾ ਅਤੇ ਉਹਦਾ ਫਿਰ ਉਹੀ ਦਿਖਾ ਲੈਣਾ ਚਿੱਤਰ ਦੇ ਵਿੱਚ ਵੀ ਉਹ ਕਿੱਦਾਂ ਦਾ।
ਓਕੇ। ਹਾਂ ਹਾਂ ਹਾਂ
ਫਿਰ ਕੁਦਰਤੀ ਮੇਰਾ ਜੋਗਿੰਦਰ ਸ਼ਮਸ਼ੇਰ ਜੀ ਹੁਣਾਂ ਨਾਲ ਵਾਹ ਪੈ ਗਿਆ, ਉਹਨਾਂ ਨਾਲ ਮੁਲਾਕਾਤ ਹੋਈ, ਉਹਨਾਂ ਨੇ ਮੇਰੀ ਚਿੱਤਰਕਾਰੀ ਨੂੰ ਹੱਲਾਸ਼ੇਰੀ ਦਿੱਤੀ।
ਹਾਂ
ਉਹਨਾਂ ਨੇ ਮੈਨੂੰ ਕਿਹਾ, ਕਾਕਾ ਰੰਗ ਵੀ ਕਰਦਾ? ਮੈਂ ਕਿਹਾ ਨਹੀਂ ਜੀ। ਅਤੇ ਉਹਨਾਂ ਨੇ ਫਿਰ ਮੈਨੂੰ ਰੰਗਾਂ 'ਚ ਦੇ ਦਿਖਾਲਣ ਲਈ, ਸਿਖਾਲਣ ਲਈ ਵੀ ਤੂੰ ਸੋਝੀ ਥੋੜ੍ਹੀ ਜਿਹੀ ਆ ਜਾਵੇ ਇਹਦੇ ਬਾਰੇ। ਅਤੇ ਮੈਂ ਫਿਰ ਆਰਟਿਸਟ ਸਰੂਪ ਸਿੰਘ ਸਰੂਪ ਲੈਸਟਰ ਰਹਿੰਦੇ ਹਨ, ਜਿਹਨਾਂ ਦੀ, ਹਾਂਜੀ
ਹਾਂ, ਕਿਆ ਬਾਤ ਆ, ਉਹਨਾਂ ਦਾ ਨਾਮ ਆ ਉਹਨਾਂ ਦਾ, ਜੋਗਿੰਦਰ ਸ਼ਮਸ਼ੇਰ ਦਾ, ਸਰੂਪ ਸਰੂਪ ਦਾ ਇੱਕ ਨਾਮ ਆ ਇੱਕ ਵੱਖਰਾ।
ਹਾਂਜੀ, ਇਹਨਾਂ ਬੰਦਿਆਂ ਨੇ ਫਿਰ ਮੈਨੂੰ ਹਾਂਜੀ ਦਿੱਤੀ ਕਿ ਜਿਹਨਾਂ ਦੀ ਹੁਣ <coughs> ਸੰਤੋਖ ਭੁੱਲਰ ਹੋਣਾ ਨੇ ਕਿਤਾਬ ਛਾਪੀ ਆ, ਰੰਗਾਂ ਦਾ ਜਾਦੂਗਰ ਸਰੂਪ ਸਿੰਘ, ਹਾਂਜੀ।
ਅੱਛਾ, ਹਾਂ,
ਅਤੇ ਇੱਕ ਹੁਣ ਇੱਕ ਹੋਰ ਕਿਤਾਬ ਆ ਜਿਹਦੇ ਵਿੱਚ ਉਹਨਾਂ ਸਰੂਪ ਸਿੰਘ ਹੋਣਾ ਨੇ ਕੋਈ 101 ਲਿਖਾਰੀਆਂ ਦੇ ਚਿੱਤਰ ਬਣਾਏ ਆ।
ਅੱਛਾ ਜੀ, ਕੋਤਰ ਸੌ।
ਹਾਂਜੀ ਹਾਂਜੀ, 101 ਉਹਨਾਂ ਲਾਏ ਆ ਪੁਰਾਣੇ, ਹਾਂ ਕੋਤਲ ਸੋ, ਹਾਂਜੀ, ਉਹ ਬਣਾਏ ਆ ਅਤੇ ਉਹ ਵੀ ਸੰਤੋਖ ਭੁੱਲਰ ਹੋਣਾ ਨੇ ਹਾਂਜੀ ਕੀਤੀ ਆ।
ਹਾਂ, 101 ਨੂੰ ਕੋਤਰ ਸੌ ਕਹਿੰਦੇ ਆਪਾਂ, ਕੋਤਰ ਸੌ ਬਣਾਤੇ ਆ। ਅੱਛਾ, ਹਾਂ,
ਅਤੇ ਉਹਨਾਂ ਤੋਂ ਮੈਨੂੰ ਮਿਲੀ ਫਿਰ ਇੱਕ ਰਿੱਕੀ ਲੋਰੈਂਸ ਸੀ ਜੀ, ਉਹਨਾਂ ਨੇ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ। ਅਤੇ ਇੱਦਾਂ ਹੀ ਫਿਰ ਪੋਇਟਰੀ ਜਿਹੜੀ ਮੇਰੇ ਨਾਲ ਕਿਤੇ ਖਿਆਲ ਆ ਜਾਵੇ ਤਾਂ ਉਹ ਮੈਂ ਫਿਰ ਉਹ ਨੋਟ ਕਰ ਲਈਦਾ।
ਹੁਣ ਤੁਸੀਂ ਇੰਗਲੈਂਡ ਦੇ ਰਹਿੰਦੇ ਹੋ, ਚਿੱਤਰਕਾਰਾਂ ਜਿਹੜੇ ਸਾਡੇ ਪੰਜਾਬ ਨਾਲ ਸੰਬੰਧਿਤ ਸੀ, ਮਿੱਟੀ ਨਾਲ ਸੰਬੰਧਿਤ ਆ, ਉਹ ਤੁਹਾਨੂੰ ਆਪਣੇ ਲੱਗੇ, ਤੁਹਾਨੂੰ ਉਹਨਾਂ ਆਪਣੀ ਬੁੱਕਲ 'ਚ ਲਿਆ, ਤੁਹਾਨੂੰ ਆਪਣੀ ਗੋਦੀ ਵੀ ਦਿੱਤੀ ਹੈਗੀ ਆ।
ਹਾਂਜੀ। ਹਾਂਜੀ।
ਕਿਉਂਕਿ ਉਹਨਾਂ ਨੇ ਦੇਖ ਲਿਆ ਸੀਗਾ ਕਿ ਜਤਿੰਦਰ ਪੱਤੜ ਦੇ ਵਿੱਚ ਉਹ ਗੱਲ ਹੈਗੀ ਆ ਜਿਹੜੀ ਹੋਣੀ ਚਾਹੀਦੀ ਹੈ ਇੱਕ ਚਿੱਤਰਕਾਰ ਦੇ ਵਿੱਚ ਨਾ। ਤੇ ਤੁਹਾਡਾ ਅੱਜ ਕੱਲ੍ਹ ਉੱਥੇ ਸਟੂਡੀਓ ਕਿੱਦਾਂ?
ਮੇਰਾ ਆਪਣਾ ਸਟੂਡੀਓ ਹੈ ਜੀ, ਆਪਣੇ ਘਰ 'ਚ ਬਣਾਇਆ ਹੋਇਆ ਹੈ।
ਹਾਂ।
ਤੇ ਮੈਂ ਕੰਮ ਤੋਂ 8 ਘੰਟੇ ਲਾ ਕੇ ਆਣ ਕੇ ਮੈਂ 2-2.5 ਘੰਟੇ ਰੋਜ਼ ਹਾਂ, 2-2.5 ਘੰਟੇ ਰੋਜ਼ ਆਪਣੇ ਸਟੂਡੀਓ 'ਚ ਬਹਿਣਾ।
ਇਬਾਦਤ, ਇਹ ਰਿਆਜ਼ ਆ।
ਜੇ ਮਨ ਹੋ ਗਿਆ ਠੀਕ ਹੈ ਤੇ ਕੰਮ ਕਰ ਲੈਣਾ, ਨਹੀਂ ਕੀਤਾ ਤੇ ਉੱਥੇ ਕੋਈ ਕਿਤਾਬ ਪਈ ਪੜ੍ਹ ਲੈਣੀ ਆ। ਤੇ ਮੇਰਾ ਇਹ ਰੋਜ਼ਾਨਾ ਦਾ ਇਹ ਕੰਮ ਹੈ।
ਤੁਸੀਂ ਆਪਣੇ ਆਪ ਨਾਲ ਵੀ ਸੰਵਾਦ ਰਚਾਉਂਦੇ ਹੋ, ਤੁਸੀਂ ਇੱਕ ਇੱਦਾਂ ਦੇ ਨਾ ਰਚਨਾ ਵੀ ਲਿਖਦੇ ਹੋ, ਇਹ ਚਿੱਤਰਕਾਰੀ ਵੀ ਕਰਦੇ ਹੋ, ਤੇ ਵਾਹ ਕਮਾਲ ਨਹੀਂ ਹੈ ਕਿ ਜਦੋਂ 2-2.5 ਘੰਟੇ ਤੁਸੀਂ ਆਪਣੇ ਨਾਲ ਹੀ ਖੇਡਦੇ ਆ?
ਇਹ ਉਸ ਕੁਦਰਤ ਦੀ ਦੇਣ ਹੈ ਜੀ।
ਹਾਂ, ਇਹ ਕੁਦਰਤ ਦੇਣ ਹੈ।
ਹਾਂਜੀ।
ਔਰ ਤੁਸੀਂ ਆਪਣੇ ਲਈ ਸਮਾਂ ਕਿੰਨਾ ਸੋਹਣਾ ਕੱਢਦੇ ਹੋ, ਤੁਹਾਨੂੰ ਸਕੂਨ ਮਿਲਦਾ। ਮੈਂ ਕਹਿੰਦਾ ਇਹ ਲੋਕ ਤੇ ਡਿਪਰੈਸ਼ਨ ਚਲੇ ਜਾਂਦੇ ਆ ਤੇ ਉਹਨਾਂ ਨੂੰ ਇਹ ਕਿੱਦਾਂ ਬਾਹਰ ਕੱਢਿਆ ਜਾ ਸਕਦਾ ਆ?
ਬਿਲਕੁਲ
ਇਹ ਸਾਡੀਆਂ ਰਚਨਾਵਾਂ ਹੀ ਆ, ਚਿੱਤਰਕਾਰੀ ਆ।
ਬਿਲਕੁਲ ਜੀ।
ਹਾਂ
ਮੈਂ ਹੁਣ ਤੁਸੀਂ ਡਿਪਰੈਸ਼ਨ ਦੀ ਗੱਲ ਕੀਤੀ ਹੈ ਜੀ, ਅਸੀਂ ਬਿਜ਼ਨਸ ਕਰਦੇ, ਮੈਂ ਮੇਰੇ ਬੇਟੇ, ਸਾਡੇ ਕੋਲ 3 ਦੁਕਾਨਾਂ ਹੁੰਦੀਆਂ ਸੀ ਤੇ ਉਹ ਕੁਦਰਤ ਵੱਲੋਂ ਹੀ ਬਹੁਤ ਸੋਹਣਾ ਚੱਲਦਾ ਕੰਮ ਥੱਲੇ ਡਿੱਗ ਪਿਆ।
ਹਾਂ ਹਾਂ।
ਮੇਰੇ ਬੇਟਿਆਂ ਨੇ ਬਹੁਤ ਕੰਮ ਕੀਤਾ, ਸਾਨੂੰ ਦੁਕਾਨਾਂ ਵੇਚਣੀਆਂ ਪਈਆਂ ਤੇ ਮੈਂ ਡਿਪਰੈਸ਼ਨ 'ਚ ਹੀ ਸਮਝੋ ਹੋ ਗਿਆ ਸੀ।
ਅੱਛਾ। ਹਾਂ। ਓਕੇ,
ਤੇ ਮੈਨੂੰ ਡਿਪਰੈਸ਼ਨ 'ਚੋਂ ਕੱਢਣ ਵਾਲੀ ਮੇਰੀ ਆਰਟ, ਮੇਰੀ ਚਿੱਤਰਕਾਰੀ ਆ।
ਕਿਆ ਬਾਤ ਹੈ।
ਹਾਂਜੀ।
ਹਾਂ
ਤੇ ਡਾਕਟਰ ਵੀ ਹੈਰਾਨ ਸੀ ਕਿ ਵੀ ਤੂੰ ਕਿ ਬਹੁਤ ਛੇਤੀ ਇਹ ਗੱਲੋਂ ਬਾਹਰ ਨਿਕਲ ਆਇਆ, ਕਿ ਬਸ ਬਸ ਚਿੱਤਰਕਾਰੀ ਨੇ ਇੱਕੋ ਹੀ ਗੱਲ ਦੱਸੀ ਕਿ ਬਈ ਮਨ ਉਦਾਸ ਹੈ ਤਾਂ ਉੱਥੇ ਜਾਓ ਤੇ ਬਸ ਥੋੜ੍ਹੇ ਚਿਰ ਬਾਅਦ ਮਨ ਬਾਗੋ ਬਾਗ ਹੋ ਜਾਂਦਾ, ਉਹਦੇ ਨਾਲ ਲਿਵ ਲੱਗ ਜਾਂਦੀ ਹੈ, ਜਿੱਦਾਂ ਭਗਤੀ ਕਰਨ ਵਾਲਾ ਕੰਮ ਹੈ।
ਹਾਂ। ਹੂੰ। ਕਿਆ ਬਾਤ ਹੈ ਨਾ। ਹਾਏ ਹਾਏ, ਉਹ ਅੰਤਰ ਯਾਤਰਾ ਸ਼ੁਰੂ ਹੋ ਜਾਂਦੀ ਤੁਹਾਡੀ।
ਹਾਂ ਬਸ ਬਿਲਕੁਲ ਠੀਕ।
ਬੰਦਾ ਬਾਹਰ ਮੁਖੀ ਨਹੀਂ ਰਹਿੰਦਾ, ਫਿਰ ਅੰਤਰਮੁਖੀ ਹੁੰਦਾ, ਤੇ ਅੰਤਰਮੁਖੀ ਹੋ ਕੇ ਜਦੋਂ ਅੰਤਰ ਯਾਤਰਾ ਚੱਲਦੀ ਆ ਤੇ ਫਿਰ ਆਪਣੇ ਨਾਲ ਸੰਵਾਦ ਰਚਾਉਂਦਾ, ਤੇ ਫਿਰ ਡਿਪਰੈਸ਼ਨ ਤੇ ਰਹਿੰਦਾ ਹੀ ਨਹੀਂ।
ਹਾਂਜੀ ਬਿਲਕੁਲ। ਨਹੀਂ ਫਿਰ ਬਿਲਕੁਲ ਇਹੀ ਉਹ ਬਸ ਆਰਟ ਵੀ ਜਿਹੜੀ ਇੱਕ ਮੈਡੀਟੇਸ਼ਨ ਹੈ।
ਇਹੀ ਮੈਡੀਟੇਸ਼ਨ ਆ। ਹਾਂ, ਇਹ ਇਟਸੈਲਫ ਮੈਡੀਟੇਸ਼ਨ ਹੈ ਨਾ ਜੀ। ਮੈਂ ਤੁਹਾਡੀ ਕਿਤਾਬ ਦਿਲ ਦੀ ਕੈਨਵਸ ਦੇਖਦਾ ਸੀਗਾ ਤੇ ਮੈਨੂੰ ਬੜੀ ਵਧੀਆ ਲੱਗੀ ਆ। ਤੁਹਾਡੀ ਉਸ ਜ਼ਮਾਨੇ ਦੀ ਤਸਵੀਰ ਵੀ ਦੇਖੀ ਹੈ ਜਦੋਂ ਤੁਸੀਂ ਫਰੈਂਚ ਕੱਟ ਕਰਦੇ ਸੀ, ਹਨਾ?
ਹਾਂਜੀ, ਮੇਰੀ ਆਪਣੀ ਹਾਂਜੀ ਬਿਲਕੁਲ, ਮੇਰੀ ਆਪਣੀ ਬਣਾਈ ਹੋਈ ਹੈ। ਹਾਂਜੀ
ਜਿੱਥੇ ਤੁਹਾਨੂੰ ਸੁਰਜੀਤ ਪਾਤਰ ਸਾਹਿਬ ਨੇ ਇਹ ਤੁਹਾਡੇ ਬਾਰੇ ਦੋ ਸ਼ਬਦ ਲਿਖੇ ਆ, ਸੁਰਜੀਤ ਸਾਜਨ ਨੇ ਵੀ ਲਿਖੇ ਆ, ਤੁਹਾਡੇ ਬਹੁਤ ਵਧੀਆ ਸ਼ਾਇਰ ਹੈਗੇ ਆ।
ਹਾਂਜੀ ਹਾਂ। ਇਹ ਕਿਤਾਬ ਸੁਰਜੀਤ ਸਾਜਨ ਦੀ ਰੇਖ ਹੈ,
ਹੂੰ।
ਨਿਗਰਾਨੀ ਹੇਠ ਛਪੀ ਆ ਜੀ।
ਹਾਂ ਹਾਂ
ਤੇ ਮੈਨੂੰ ਕਵਿਤਾ ਵੱਲ ਨੂੰ ਮੋੜਨ ਵਾਲੇ ਜਿਹੜੇ ਆ, ਮੈਨੂੰ ਕਵਿਤਾ ਦੇ ਨਾਲ ਜੋੜਨ ਵਾਲੇ ਜ਼ਿਆਦਾ ਜਿੱਦਾਂ ਦਰਸ਼ਨ ਬਲੰਦਵੀ ਜੀ ਹੋਏ, ਹਾਂਜੀ, ਗੁਰਨਾਮ ਸਿੰਘ ਢਿੱਲੋਂ ਹੋਏ ਜੀ, ਜੋਗਿੰਦਰ ਸ਼ਮਸ਼ੇਰ ਹੋਏ ਜੀ, ਇਹਨਾਂ ਬੰਦਿਆਂ ਨੇ ਮੇਰੀ ਬਹੁਤ।
ਹਾਂ ਹਾਂ। ਸੁਰਜੀਤ ਸਾਜਨ ਤੇ ਹੁਣ ਗਜ਼ਲ ਦਾ ਇੱਕ ਉਸਤਾਦ ਸ਼ਾਇਰ ਆ, ਔਰ ਸੁਰਜੀਤ ਪਾਤਰ ਨੂੰ ਜਦੋਂ ਮਿਲਦੇ ਨਾ, ਗਲਵੱਕੜੀ ਲੈਂਦੇ ਸੀ, ਕਹਿੰਦਾ ਯਾਰ ਮੇਰਾ ਕੋਈ ਵਾਰਸ ਹੈਗਾ ਨਾ, ਤੇ ਇੰਨੀ ਮੁਹੱਬਤ ਹੁੰਦੀ ਸੀਗੀ।
ਹਾਂਜੀ ਬਿਲਕੁਲ ਜੀ। ਹਾਂ ਬਿਲਕੁਲ। ਹਾਂਜੀ
ਮੈਂ ਤੁਹਾਡੀ ਆ ਪੜ੍ਹਦਾ ਸੀਗਾ ਜਦੋਂ ਤੁਸੀਂ ਵੀ ਪੋਰਟਰੇਟ ਕਿੱਦਾਂ ਬਣਾਇਆ?
ਹਾਂਜੀ
ਚਿਹਰੇ ਤੇਰੇ ਤੇ ਠਾਠਾਂ ਮਾਰਦੇ ਰੰਗਾਂ ਦਾ, ਦਿਲ ਦੀ ਕੈਨਵਸ ਉੱਤੇ ਇੱਕ ਪੋਰਟਰੇਟ ਬਣਾਇਆ ਸੀ, ਅੰਦਰਲੇ ਹਨੇਰੇ 'ਚ ਇੱਕ ਚਿਰਾਗ ਜਲਾਇਆ ਸੀ। ਕਮਾਲ ਆ ਜੀ। ਮੈਂ ਜਦ ਆਪਣਾ ਪੋਰਟਰੇਟ ਬਣਾਉਣ ਲਈ ਆਪਣੇ ਨਕਸ਼ ਸਾਹਮਣੇ ਦਰਪਣ ਵਿੱਚ ਤੱਕੇ, ਮੈਨੂੰ ਆਪਣੇ ਚਿਹਰੇ ਦਾ ਰੰਗ ਆਪਣੇ ਵਤਨ ਦੀ ਮਿੱਟੀ ਜਿਹਾ ਲੱਗਾ। ਉਸ ਉੱਪਰ ਦਿਸ ਰਹੇ ਸਨ ਨਿਰਦੋਸ਼ਾਂ ਦੇ ਡੁੱਲੇ ਲਹੂ ਦੇ ਦਾਗ। ਅੱਖਾਂ ਵਿੱਚ ਬਲਦੇ ਸਿਵਿਆਂ ਦਾ ਸੇਕ, ਕੋਲ ਪਿਆ ਸਿਆਹ ਰੰਗ ਕਿਸੇ ਬਲ ਚੁੱਕੇ ਸਿਵੇ ਦੀ ਰਾਖ ਜਿਹਾ ਦਿਸ ਰਿਹਾ ਸੀ। ਪੀਲਾ ਰੰਗ ਕਿਸੇ ਮਮਤਾ ਦੇ ਮੂੰਹ ਤੋਂ ਉੱਡ ਗਈ ਗੁਲਾਬੀ ਸਵੇਰ ਦੀ ਝਲਕ ਦੇ ਰਿਹਾ ਸੀ। ਲਾਲ ਰੰਗ ਤਾਂ ਮੈਨੂੰ ਆਪਣਾ ਹੀ ਲਹੂ ਲੱਗ ਰਿਹਾ ਸੀ ਜੋ ਆਪਣੇ ਕਾਤਲਾਂ ਦੀ ਪਛਾਣ ਕਰ ਰਿਹਾ ਸੀ। ਵਾਹ! ਮੈਂ ਨਾ ਜਾਣ ਕੇ ਪੜ੍ਹਿਆ, ਮੈਂ ਤੁਹਾਡੇ ਕੋਲ ਸੁਣਨਾ, ਤੁਹਾਡੇ ਕੋਲ ਸੀ ਇਹ।
ਧੰਨਵਾਦ।
ਮੈਂ ਜਾਣ ਕੇ ਪੜ੍ਹਿਆ ਕਿ ਤੁਸੀਂ ਅਹਿਸਾਸ ਕਰੋ ਕਿ ਮੇਰੀ ਕਵਿਤਾ ਦੇ ਪਾਠਕ ਵੀ ਹੈਗੇ ਆ, ਲੋਕਾਂ ਨੂੰ ਪੜ੍ਹਨਾ ਵੀ ਆਉਂਦਾ, ਤੁਹਾਨੂੰ ਤੁਹਾਡੀ ਕਵਿਤਾ ਨੂੰ ਪੜ੍ਹਨਾ ਆਉਂਦਾ।
ਠੀਕ ਹੈ।
ਤੇ ਮੈਂ ਚਾਹੂੰਗਾ ਕਿ ਤੁਸੀਂ ਆਪਣੀ ਕਿਤਾਬ ਦੇ ਵਿੱਚੋਂ ਨਾ ਮੈਨੂੰ ਕੁਝ ਵਧੀਆ ਜੋ ਤੁਹਾਨੂੰ ਚੰਗਾ ਲੱਗਦਾ ਸੁਣਾਓ।
ਮੈਂ ਇੱਕ ਛੋਟੀ ਜਿਹੀ <clears throat> ਬੈਠੇ ਬੈਠੇ ਖਿਆਲ ਆਇਆ ਸੀ ਜੀ, ਰਿਕਸ਼ੇ ਵਾਲਾ।
ਅੱਛਾ।
ਉਡੀਕ ਰਿਹਾ ਸੀ ਉਹ ਸੂਰਜ ਚੜ੍ਹਨ ਤੋਂ ਹੀ ਇੱਕ ਸਵਾਰੀ, ਮੱਥੇ 'ਚ ਸੋਚ ਲੈ ਕੇ ਕਿ ਘਰ ਜਾ ਕੇ ਪਸੀਨੇ ਬਦਲੇ ਖਰੀਦੇ ਸੁਪਨਿਆਂ ਨਾਲ ਭਰ ਦੇਵੇਗਾ ਆਪਣੇ ਬੀਬੀ ਦੀ ਝੋਲੀ ਤੇ ਬੱਚਿਆਂ ਦੇ ਬੁੱਕ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ।
ਇੱਧਰ ਉੱਧਰ ਕੱਚੀਆਂ ਕੰਧਾਂ ਨਾਲ ਚਿੰਬੜੀਆਂ ਭੁੱਖੀਆਂ ਵਿਲਕਦੀਆਂ ਆਂਦਰਾਂ, ਉਡੀਕ ਉਹਦੀ 'ਚ ਤੱਕ ਰਹੀਆਂ ਹੋਣਗੀਆਂ ਬੂਹੇ ਵੱਲ।
ਵਾਹ ਜੀ ਵਾਹ,
ਆਟਾ, ਲੂਣ, ਤੇਲ ਬਣ ਜਾਂਦੇ ਪ੍ਰਸ਼ਨ ਚਿੰਨ੍ਹ। ਹਰ ਸ਼ਾਮ ਜਦ ਪਰਤਦਾ ਘਰ, ਸੋਚ ਦੀ ਜਦ ਅੱਖ ਖੁੱਲ੍ਹੀ, ਪੰਛੀ ਮੁੜ ਚੁੱਕੇ ਸਨ ਘਰਾਂ ਨੂੰ।
ਵਾਹ ਜੀ ਵਾਹ,
ਡੁੱਬ ਚੁੱਕਿਆ ਸੀ ਸੂਰਜ, ਸਵਾਰੀ ਤਾਂ ਆਈ ਨਹੀਂ। ਅੱਖਾਂ ਭਰ ਕੇ ਢਿੱਡ ਭਰਨ ਦੀ ਸੋਚ ਲੈ ਕੇ ਘਰ ਵੱਲ ਪਰਤ ਪਿਆ।
ਕਿਆ ਬਾਤ, ਕਿਆ ਬਾਤ। ਇਹ ਤੇ ਰਕਸ਼ੇ ਵਾਲਾ ਤੇ ਖੜਾ ਕੀਤਾ, ਆਪਾਂ ਤੇ ਆਪ ਹੀ ਖੜੇ ਲੱਗਦੇ ਆ ਵਿੱਚ ਉੱਥੇ। ਇਹ ਤੇ ਜ਼ਿੰਦਗੀ ਤਾਂ ਆਪਣੀ ਦੀ ਕਹਾਣੀ ਆ।
ਹਾਂਜੀ
ਹਾਂ।
ਹਾਂਜੀ। ਤੇ ਇੱਕ ਧੁਖਦੀ ਸੋਚ ਹੈ ਜੀ। ਮੈਂ ਬੱਸ ਡਰਾਈਵਰ ਸੀ ਤੇ ਮੇਰੇ ਨਾਲ ਇੱਕ ਕੁਲੀਗ ਸਨ, ਉਹਨਾਂ ਦਾ ਇੱਕ ਇੱਕ ਬੇਟਾ ਸੀ ਤੇ ਉਹ ਐਕਸਪਾਇਰ ਹੋ ਗਿਆ ਸੀ, ਤੇ ਮੇਰੇ ਨਾਲ ਬਹੁਤ ਪਿਆਰ ਸੀ ਉਹਨਾਂ ਦਾ।
ਵਾਹ ਜੀ ਵਾਹ।
ਤੇ ਮੈਂ ਜਦੋਂ ਉਹਨਾਂ ਵੱਲ ਦੇਖਦਾ ਸੀ, ਉਹ ਕੰਮ 'ਤੇ ਆਉਂਦੇ ਸੀ, ਤੇ ਵੀ ਮੈਨੂੰ ਇੱਦਾਂ ਲੱਗਦਾ ਸੀ ਵੀ ਹੁਣ ਵੀ ਥੋੜ੍ਹੇ ਉਹਦੇ ਬਾਅਦ ਉਹਨਾਂ ਉਹ ਸੋਚ ਨੂੰ ਮੈਂ ਕਿੱਦਾਂ ਧੁਖਦੀ ਸੋਚ, ਕਿਵੇਂ ਦੱਸਾਂ ਤੈਨੂੰ, ਕਿਵੇਂ ਦੱਸਾਂ ਤੈਨੂੰ ਉਮਰਾਂ ਦੇ ਮੁੱਕਦੇ ਰਾਹ ਉੱਪਰ ਅੱਧ ਵਾਟੇ ਹੀ ਵਹਿੰਗੀ ਰੱਖ ਕੇ ਤੁਰ ਗਏ ਨੂੰ।
ਕਿਆ ਬਾਤ ਆ, ਅੱਧ ਵਾਟੇ ਹੀ ਵਹਿੰਗੀ ਰਾਗੇ ਤੁਰ ਗਏ। ਕਮਾਲ ਹੈ ਯਾਰ, ਸਰਵਣ ਪੁੱਤ ਨਹੀਂ ਬਣ ਸਕਿਆ, ਪੂਰਾ ਹੋ ਗਿਆ ਨਾ ਵਿਚਾਰਾ, ਕਮਾਲ ਦੀ ਯਾਰ। ਹਾਂ।
ਤੇਰੇ ਬਾਅਦ ਮੈਂ ਕਿੰਨਾ ਕੱਲਾ ਕਾਰਾ ਮਹਿਸੂਸ ਕਰਦਾ ਹਾਂ।
ਆਏ ਹਾਏ ਹਾਏ।
ਘਰ ਬਾਰ ਤੁਰਦਾ ਫਿਰਦਾ ਮੈਂ ਰੇਤ ਦਾ ਢੇਰ ਹੁੰਦਾ ਹਾਂ।
ਕਿਆ ਬਾਤ।
ਅੰਦਰੋਂ ਉੱਠਦਾ ਉਬਾਲ ਜੋ ਅੱਖਾਂ ਚੋਂ ਵਗਦਾ ਹੜ੍ਹ, ਆਪਣੇ ਆਪ ਵਿੱਚ ਜਰ ਜਾਂਦਾ ਹਾਂ। ਮੈਂ ਕਿਵੇਂ ਦੱਸਾਂ ਤੈਨੂੰ, ਧੂਣੀ ਉੱਪਰ ਬੈਠਿਆਂ ਮੇਰੇ ਹਾਣੀਆਂ 'ਚ ਜਦ ਔਲਾਦ ਦਾ ਜ਼ਿਕਰ ਛਿੜਦਾ ਹੈ, ਪੁੱਤਾਂ ਨੂੰ ਕਪੁੱਤ ਕਹਿਣ ਵਾਲੇ ਮਾਪੇ, ਹਾਂ, ਕਿੰਨੇ ਭੈੜੇ ਲੱਗਦੇ ਨੇ ਮੈਨੂੰ।
ਓਏ ਰੱਬਾ ਮੇਰਿਆ।
ਪਤਾ ਨਹੀਂ ਕਿਉਂ ਮੈਂ ਉਹਨਾਂ ਨੂੰ ਗਿੱਚੀ ਤੋਂ ਫੜਨ ਲਈ ਤੜਫਦਾ ਹਾਂ।
ਕਿਆ ਬਾਤ, ਕਿਆ ਬਾਤ, ਕਿਆ ਬਾਤ ਹੈ ਯਾਰ।
ਤੇਰੀ ਮਾਂ ਦੇ ਸਾਹਮਣੇ ਸਾਲਮ ਦਾ ਸਾਲਮ ਹੁੰਦਿਆਂ ਵੀ ਮੈਂ ਉੱਥੋਂ ਗੈਰ ਹਾਜ਼ਰ ਹੁੰਦਾ ਹਾਂ। ਉਸ ਦੇ ਨਿੱਤ ਦਿਹਾੜੇ ਦੇ ਪ੍ਰਸ਼ਨਾਂ ਦਾ ਮੈਂ ਹਰ ਵੇਲੇ ਗਲਤ ਉੱਤਰ ਦਿੰਦਾ ਹਾਂ।
ਕਿਆ ਬਾਤ ਹੈ ਯਾਰ, ਕਿਆ ਬਾਤ।
ਬੰਨਿਆਂ ਤੇ ਬੈਠਾ ਕੀ ਸੋਚਦਾ ਹਾਂ, ਕਿਉਂ ਨਹੀਂ ਚੰਗੇ ਲੱਗਦੇ ਖਿੜੇ ਹੱਸਦੇ ਫੁੱਲ। ਕਿਵੇਂ ਦੱਸਾਂ ਤੇਰੀ ਮਾਂ ਨੂੰ। ਹੁਣ ਹੱਸਣ ਲੱਗਿਆਂ ਐਵੇਂ ਹੀ ਆਂਦਰਾਂ ਦਾ ਗੱਚ ਭਰ ਆਉਂਦਾ।
ਆਹੋ, ਸੱਚੀ ਗੱਲ ਆ ਯਾਰ।
ਤੈਨੂੰ ਕਿਵੇਂ ਦੱਸਾਂ, ਕਿਵੇਂ ਸਮਝਾਵਾਂ, ਤੇਰੀ ਮਾਂ ਲਈ ਬੇਅਰਥ ਹੋ ਗਈਆਂ ਨੇ ਸਗਨਾਂ ਦੇ ਗੀਤ ਦੀਆਂ ਸਤਰਾਂ।
ਓਏ ਰਾਮ ਮੇਰੇ।
ਪਾਣੀ ਵਾਰ ਬੰਨੇ ਦੀ ਏ ਮਾਏ, ਬੰਨਾ ਤੇਰਾ ਬਾਹਰ ਖੜ੍ਹਾ।
ਖੜ੍ਹਾ। ਕਿਆ ਯਾਰ, ਕਿਆ ਬਾਤ, ਕਿਆ ਬਾਤ ਆ।
ਤੇਰੀਆਂ ਭੈਣਾਂ ਦੇ ਦਿਲਾਂ ਦੀਆਂ ਰੀਝਾਂ, ਹਾਂ, ਸੁੰਨੇ ਰਾਹਾਂ ਤੇ ਤੱਕਦਿਆਂ ਹੀ ਮੁੱਕ ਗਈਆਂ ਨੇ। ਆਹਾ। ਮੇਰੀ ਤੁਰਲੇ ਵਾਲੀ ਪੱਗ ਕੀਲੀ ਤੇ ਟੰਗੀ ਨਿੰਮੋ ਝੂਣੀ ਹੋਈ, ਪਤਾ ਨਹੀਂ ਕਿਹੜੀ ਧੁਖਦੀ ਸੋਚ 'ਚ ਡੁੱਬੀ ਰਹਿੰਦੀ।
ਕਿਆ ਬਾਤ।
ਐਸ ਉਮਰੇ ਸੋਚਾਂ 'ਚ ਡੁੱਬੇ ਰਹਿਣਾ ਮੇਰੀ ਉਮਰ ਦੇ ਬਜ਼ੁਰਗਾਂ ਲਈ ਕਿਸ ਜੂਨ ਦਾ ਸਰਾਪ ਹੰਢਾਉਣਾ ਹੈ। ਕਿ ਜਿਸ ਉਮਰੇ ਤੇਰੇ ਹੁੰਦਿਆਂ ਮੈਂ ਚਿੱਟਾ ਚਾਦਰਾ ਲਾਈ ਸੱਥ ਵਿੱਚ ਕੋਕਿਆਂ ਵਾਲਾ ਖੂੰਡਾ ਫੜ ਬਹਿਣਾ ਸੀ, ਤੇ ਹੁਣ ਮੈਂ ਕਿਵੇਂ ਦੱਸਾਂ ਤੈਨੂੰ, ਮੈਂ ਕਿੰਨਾ ਕੱਲਾ ਕਾਰਾ ਰਹਿ ਗਿਆ। ਹੁਣ ਮੈਂ ਕਿਵੇਂ ਤੈਨੂੰ
ਕਿੰਨਾ ਕਾਰਾ ਰਹਿ ਗਿਆ। ਅੱਛਾ ਪੱਤੜ ਸਾਹਿਬ, ਗੱਲ ਇਸ ਤਰ੍ਹਾਂ ਕਿ ਤੁਸੀਂ ਆਹ ਸੁਣਾਇਆ, ਉਹ ਬੜੀ ਇੱਕ ਉਸ ਬੇਟੇ ਲਈ ਸ਼ਰਧਾਂਜਲੀ ਵੀ ਦਿੱਤੀ ਹੈ, ਸੱਚਮੁੱਚ ਆਪਣੇ ਦੋਸਤ ਦੇ ਨਾਲ ਹਮਦਰਦੀ ਕੀਤੀ ਹੈ, ਦੁੱਖ ਸਾਂਝਾ ਕੀਤਾ। ਤੇ ਮੈਂ ਨਾ ਜਦੋਂ ਤੁਹਾਨੂੰ ਸੁਣ ਰਿਹਾ ਸੀਗਾ, ਮੇਰੇ ਕੰਨਾਂ 'ਚ ਛੱਲਾ ਚੱਲ ਰਿਹਾ ਸੀ, ਛੱਲਾ। ਠੀਕ। ਛੱਲਾ ਮੁੜ ਕੇ ਨਹੀਂ ਆਇਆ ਨਾ, ਕਿਉਂਕਿ ਉਹ ਮਲਾਹ ਦਾ ਪੁੱਤ ਸੀ, ਛੱਲਾ ਨਹੀਂ ਆਇਆ ਸੀ।
ਨਹੀਂ ਮੁੜ ਕੇ।
ਜੋ ਉਹਨੇ ਉਹਦੇ ਉਸ ਵਿਛੋੜੇ ਵਿੱਚ, ਉਸ ਦਰਦ ਦੇ ਵਿੱਚ ਛੱਲਾ ਗਾਇਆ ਗਿਆ, ਜਿਨ੍ਹਾਂ ਨੇ ਸੁਣਿਆ, ਸਾਡੇ ਪੰਜਾਬੀ ਸੱਭਿਆਚਾਰ ਦਾ ਇੱਕ ਬਹੁਤ ਵੱਡਾ ਇੱਕ ਖਾਸ ਅੰਗ ਹੈਗਾ। ਤੇ ਮੈਨੂੰ ਲੱਗਦਾ ਕਿ ਇਹ ਛੱਲੇ ਤੋਂ ਘੱਟ ਦੁੱਖ ਨਹੀਂ ਗਾ। ਤੁਸੀਂ ਉਹ ਛੱਲੇ ਦੇ ਪੱਧਰ ਦੀ ਗੱਲ ਕੀਤੀ ਆ, ਉਸ ਤੋਂ ਵੀ ਅੱਗੇ ਜਾ ਕੇ ਗੱਲ ਕੀਤੀ ਹੈਗੀ ਆ। ਤੁਹਾਡੇ ਤੇ ਨਾ ਮੈਂ ਦੇਖਿਆ ਕਿ ਤੁਸੀਂ ਗੱਲ ਕਰਦੇ ਨਾ, ਤੁਸੀਂ ਦ੍ਰਵਿਤ ਹੋ ਜਾਂਦੇ ਆ। ਤੁਹਾਡਾ ਨਾ, ਤੁਹਾਡਾ ਦਿਲ ਕਹਿੰਦਾ ਦੇਖਣੇ ਕੋ ਨਾ।
ਆਰਟਿਸਟ, ਕਲਾਕਾਰ ਦਾ ਹਮੇਸ਼ਾ ਹੀ ਸੌਫਟ ਹੁੰਦੇ ਆ, ਭਾਵੁਕ ਹੁੰਦੇ।
ਮੇਰੇ ਨਾ ਇੱਕ ਪ੍ਰੋਫੈਸਰ ਹੁੰਦੇ ਸੀਗੇ, ਪੱਤੜ ਸਾਹਿਬ, ਤੇ ਉਹਨਾਂ ਨੇ ਜਦੋਂ ਸਾਨੂੰ ਪੜ੍ਹਾਉਣਾ ਨਾ, ਤੇ ਉਹਨਾਂ ਦੇ ਕੋਲ ਬੜੀਆਂ ਕਹਾਣੀਆਂ ਹੁੰਦੀਆਂ, ਜੀਵਨ ਕਹਾਣੀਆਂ। ਤੇ ਕਈ ਵਾਰੀ ਉਹਨਾਂ ਨੇ ਇੱਦਾਂ ਦੀ ਇਮੋਸ਼ਨਲੀ ਕਹਾਣੀ ਸੁਣਾਉਣੀ ਤੇ ਉਹਨਾਂ ਨੇ ਨਾ ਦ੍ਰਵਿਤ ਹੋ ਜਾਣਾ। ਤੇ ਮੈਂ ਇੱਕ ਵਾਰੀ ਪੁੱਛਿਆ, ਉਹ ਯੂਨੀਵਰਸਿਟੀ ਪੜ੍ਹਦੇ ਸੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਸਰ, ਡਾਕਟਰ ਸੁਲੇਖ ਕੰਵਲ ਹੁੰਦੇ ਸੀ ਨਾਂ ਉਹਨਾਂ ਦਾ।
ਠੀਕ ਹੈ।
ਮੈਂ ਕਿਹਾ, ਡਾਕਟਰ ਸਾਹਿਬ, ਤੁਸੀਂ ਪੜ੍ਹਾਉਂਦੇ ਪੜ੍ਹਾਉਂਦੇ ਭਾਵੁਕ ਕਿਉਂ ਹੋ ਜਾਂਦੇ ਆ? ਤੇ ਮੈਨੂੰ ਉਹ ਕਹਿੰਦੇ, ਬੇਟਾ, ਇਨਸਾਨ ਆ, ਪੱਥਰ ਨਹੀਂ ਨਾ ਮੈਂ।
ਬਿਲਕੁਲ ਜੀ, ਆਪਾਂ ਇਨਸਾਨ ਹਾਂ, ਹਾਂਜੀ।
ਤੇ ਪੱਥਰ ਨਹੀਂ ਰੋਂਦੇ ਹੁੰਦੇ, ਇਨਸਾਨ ਦੇ ਹੁੰਦਾ। ਤੇ ਮੈਨੂੰ ਜਦੋਂ ਮੈਂ ਨਾ ਆਪ ਖੁਦ ਅਧਿਆਪਕ ਬਣਿਆ ਤੇ ਮੈਨੂੰ ਉਦੋਂ ਸਮਝ ਲੱਗੀ ਵੀ ਵਾਕਿਆ ਹੀ।
ਠੀਕ, ਹਾਂਜੀ, ਵੀ ਬਿਲਕੁਲ ਜੀ, ਬਾਕੀ
ਤੇ ਮੈਂ ਆਪ ਜਦੋਂ ਪੜ੍ਹਾਉਣਾ ਹੁੰਦਾ ਮੇਰੇ ਨਾ ਮੈਂ ਦਰਵਤ ਹੋ ਜਾਣਾ, ਮੈਂ ਭਾਵੁਕ ਹੋ ਜਾਣਾ, ਹੈ ਨਾ।
ਬਹੁਤ, ਹਾਂਜੀ।
ਤੇ ਦੇਖਨੇ ਕੋਈ ਸ਼ਬਨਮ ਕਾ ਕਤਰਾ ਕਤਰੇ ਮੇ ਤੂਫਾਨ ਹੈ। ਤੇ ਉਹ ਗੱਲ ਜਿਹੜੀ ਆ ਉਹ ਮੈਂ ਤੁਹਾਡੇ ਚਿਹਰੇ ਤੋਂ ਦੇਖਦਾ। ਤੁਹਾਡਾ ਬੜਾ ਤੁਸੀਂ ਖੂਬਸੂਰਤ ਹੋ, ਰੱਬ ਨੇ ਤੁਹਾਨੂੰ ਬੜਾ ਵਧੀਆ ਬਣਾਇਆ, ਲੇਕਿਨ ਤੁਹਾਡਾ ਅੰਦਰ ਬਹੁਤ ਖੂਬਸੂਰਤ ਆ, ਤੁਸੀਂ ਖੂਬਸੀਰਤ ਬਹੁਤ ਹੋ।
ਧੰਨਵਾਦ ਜੀ।
ਤੇ ਮੈਨੂੰ ਇਹ ਚੰਗਾ ਲੱਗਾ ਤੁਹਾਡਾ ਇੱਥੇ ਅੱਜ ਆਉਣਾ, ਇਹ ਸਾਡੇ ਲਈ ਬਹੁਤ ਵਧੀਆ ਲੱਗਾ। ਮੈਂ ਨਾ ਸੱਚੀ ਗੱਲ ਆ, ਬੜੀਆਂ ਇੰਟਰਵਿਊ ਕੀਤੀਆਂ ਤੇ ਪੱਤੜ ਸਾਹਿਬ ਸੱਚੀ ਗੱਲ ਆ, ਮੇਰੇ ਜਿਹੜੇ ਪਿਆਰੇ ਦਰਸ਼ਕ ਹੈਗੇ ਆ ਉਹ ਵੀ ਸਹਿਮਤ ਹੋਣਗੇ ਇਸ ਗੱਲ ਦੇ ਨਾਲ ਕਿ ਅੱਜ ਇੱਕ ਚਿੱਤਰਕਾਰ ਜਿਹਨੇ ਪੂਰੀ ਮਤਲਬ ਕੈਨਵਸ, ਇਸ ਧਰਤੀ ਦੀ ਕੈਨਵਸ ਦਾ ਪੋਰਟਰੇਟ ਬਣਾਉਣਾ ਹੈਗਾ, ਪੂਰੀ ਧਰਤੀ ਨੂੰ ਲੈ ਕੇ ਆਉਣਾ ਵਾ। ਤੁਸੀਂ ਜਦੋਂ ਮਨੁੱਖੀ ਉਹ ਤਸਵੀਰਾਂ ਪੇਸ਼ ਕਰਦੇ ਹੋ, ਤੁਸੀਂ ਉਹਨਾਂ ਲੇਖਕਾਂ ਨੂੰ, ਉਹਨਾਂ ਚਿੱਤਰਕਾਰਾਂ ਨੂੰ ਜਾਂ ਉਹਨਾਂ ਕਾਮਿਆਂ ਨੂੰ ਜਿਨ੍ਹਾਂ ਨੇ ਜ਼ਿੰਦਗੀ 'ਚ ਕੀਤਾ, ਤੇ ਜਦੋਂ ਤੁਸੀਂ ਸਾਹਮਣੇ ਦੇਖਦੇ ਹੋ ਤੇ ਉਹਦੀ ਜਿਹੜੀ ਨਾ ਕਿਰਤ ਹੈਗੀ, ਖੁਦਾ ਦੀ ਕਿਰਤ ਹੈਗੀ ਆ, ਉਸ ਅੱਲਾ ਦੀ ਕਿਰਤ ਹੈਗੀ ਆ, ਉਸ ਵਾਹਿਗੁਰੂ ਦੀ ਕਿਰਤ ਹੈਗੀ ਆ, ਤੁਸੀਂ ਉਹਨੂੰ ਸਲਾਮ ਕਰਦੇ ਆ, ਤੁਸੀਂ ਉਹਦੇ ਨਾਲ ਖੜ੍ਹ ਜਾਂਦੇ ਹੋ।
ਦੇਖੋ ਜੀ, ਮੇਰੇ ਚਿੱਤਰਕਾਰੀ ਦਾ ਸਫ਼ਰ ਇੱਥੋਂ ਸ਼ੁਰੂ ਇੰਗਲੈਂਡ ਜਾ ਕੇ ਹੋਇਆ ਕਿ ਮੈਂ ਰਾਈਟਰਾਂ ਦੇ ਪੋਰਟਰੇਟ ਬਣਾਉਣੇ ਸ਼ੁਰੂ ਕੀਤੇ ਕਿ ਜਿਹੜੇ ਮੇਰਾ ਉਮੀਦ ਹੈ ਕਿ ਅਗਲੇ ਸਾਲ ਕਿਤਾਬ ਦੇ ਰੂਪ ਵਿੱਚ ਆਉਣਗੇ ਜੀ।
ਹਾਂ
ਅਤੇ ਮੈਂ ਤਕਰੀਬਨ ਤਕਰੀਬਨ ਪੁਰਾਣੇ ਨਵੇਂ ਰਾਈਟਰਾਂ ਦੇ ਇਸ ਵੇਲੇ ਚਿੱਤਰ 42 ਕੁ ਚਿੱਤਰ ਬਣਾਏ ਹੋਏ ਆ।
ਹਾਂ ਹਾਂ,
ਅਤੇ ਉਹ ਚਿੱਤਰ ਦੀ ਇੱਕ ਕਿਤਾਬ ਦੇ ਰੂਪ ਵਿੱਚ ਕੋਸ਼ਿਸ਼ ਹੈ ਕਿ ਅਗਲੇ ਸਾਲ ਅਸੀਂ ਕਰੀਏ ਕਿ ਉਹਨਾਂ ਰਾਈਟਰ ਜਿਹੜੇ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਦਾ ਚੇਤਾ ਨਾ ਭੁੱਲ ਜਾਏ।
ਕਿਆ ਬਾਤ ਆ, ਉਹਨਾਂ ਨੂੰ ਅਮਰ ਕਰ ਦਈਏ।
ਹਾਂਜੀ, ਉਹਨਾਂ ਨੂੰ ਮਤਲਬ ਉਹਨਾਂ ਦੀ ਕਿ ਵੀ ਹੁਣ ਜਿੱਦਾਂ ਅਵਤਾਰ ਜੰਡਿਆਲਵੀ ਜੀ, ਹਾਂਜੀ, ਉਹਨਾਂ ਦਾ ਇਸ ਵੇਲੇ ਮੈਂ ਬਣਾ ਰਿਹਾ ਉੱਤੇ, ਅਤੇ ਬਿਸ਼ੰਬਰ ਸਿੰਘ ਸਾਖੀ ਜੀ, ਹਾਂਜੀ, ਇਹ ਪੁਰਾਣੇ ਜਿਹੜੇ ਆ ਈਸ਼ਵਰ ਚਿੱਤਰਕਾਰ।
ਹਾਂ, ਹੂੰ ਹੂੰ। ਉਹਨਾਂ ਚਿੱਤਰਾਂ ਦੇ ਵਿੱਚ ਚਰਿੱਤਰ ਲੱਭੂਗਾ ਉਹਨਾਂ ਦਾ ਵੀ ਕਿਆ ਮਾਲ ਸੀ ਬੰਦਾ।
ਹਾਂ ਹਾਂ, ਉਹ ਹਾਂਜੀ ਹਾਂਜੀ
ਆਪਾਂ ਕਿਸੇ ਨੂੰ ਦੇਖਦੇ ਹਾਂ, ਤਸਵੀਰ ਵੇਖਦੇ ਹਾਂ ਤੇ ਉਹਦਾ ਸਾਰਾ ਹੀ ਯਾਦ ਆ ਜਾਂਦਾ ਵੀ ਯਾਰ ਆਹ ਕਮਾਲ ਆ, ਫਿਰ ਸਲਾਮ ਵੀ ਕਰਦੇ ਹਾਂ ਆਪਾਂ ਨੂੰ।
ਹਾਂ ਬਿਲਕੁਲ।
ਹਾਂ,
ਅਤੇ ਬਸ ਇਹ ਮੇਰਾ ਇਸ ਵੇਲੇ ਕੰਮ ਚੱਲ ਰਿਹਾ ਹੈ।
ਬਹੁਤ ਬਹੁਤ ਵਧੀਆ। ਅੱਜ ਦੀ ਤੁਹਾਡੀ ਸਾਡੀ ਮੁਬਾਰਕ ਆ ਤੁਹਾਨੂੰ, ਤੁਸੀਂ ਸਾਡੇ ਮਿਲੇ ਹੋ। ਤੇ ਮੈਨੂੰ ਲੱਗਦਾ ਕਿ ਮੈਂ ਆਪਣੇ ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਕਮੈਂਟ ਜ਼ਰੂਰ ਦੇਣੇ ਤੁਸੀਂ, ਤੁਹਾਡੇ ਕਮੈਂਟ ਸਾਨੂੰ ਹੌਸਲਾ ਬਹੁਤ ਦਿੰਦੇ ਆ ਤੇ ਉਹ ਜਿਹੜਾ ਹੌਸਲਾ ਹੈਗਾ ਅਸੀਂ ਫਿਰ ਚੰਗੀ ਸ਼ਖਸੀਅਤ ਨੂੰ, ਅਸੀਂ ਫਿਰ ਜਤਿੰਦਰ ਪੱਤੜ ਵਰਗੇ ਹੋਰ ਇੱਕ ਵੱਡੀ ਸ਼ਖਸੀਅਤ ਨੂੰ ਲੈ ਕੇ ਆਉਂਦੇ ਹਾਂ, ਤਾਂ ਕਿ ਜਿਹਨਾਂ ਨੰਗੇ ਪੈਰਾਂ ਦਾ ਸਫ਼ਰ ਤੈਅ ਕੀਤਾ ਤੇ ਅੱਜ ਉਹ ਕਿੰਨੀ ਖੋਰੀ ਖੁੱਤੀ ਹੈ, ਕਿੰਨੀ ਹੀਲ ਹੁਜਤ ਕੀਤੀ ਹੈ ਤੇ ਜ਼ਿੰਦਗੀ ਦੇ ਜਾ ਕੇ ਸਰਨਾਮਾ ਬਣੇ ਆ। ਅੱਜ ਉਹ ਆਪਣੇ ਪਰਿਵਾਰ ਦੇ ਵਿੱਚ, ਆਪਣੇ ਬੱਚਿਆਂ ਨਾਲ, ਆਪਣੀ ਵਾਈਫ ਦੇ ਨਾਲ ਇੰਗਲੈਂਡ ਦੇ ਵਿੱਚ ਆਪਣਾ ਜੀਵਨ ਬਸਰ ਕਰ ਰਹੇ ਆ। ਲੇਕਿਨ ਜਦੋਂ ਆਪਣੇ ਨਾਲ ਬੈਠਦੇ ਆ ਉਦੋਂ ਕੁਝ ਨਾ ਕੁਝ ਸਾਡੇ ਲਈ ਜ਼ਰੂਰ ਪਰੋਸਦੇ ਆ ਚਿੱਤਰਕਾਰੀ ਦੇ ਉਸ ਪੋਰਟਰੇਟ ਦੇ ਰੂਪ ਦੇ ਵਿੱਚ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਪੰਜਾਬ ਰੌਣਕ ਦੀ ਨੇ ਮੈਨੂੰ ਇੱਥੇ ਸਟੂਡੀਓ ਸੱਦਿਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਰੌਣਕ ਪੰਜਾਬ ਦੀ ਨੇ ਤੁਹਾਨੂੰ ਸੱਦ ਕੇ ਰੌਣਕਾਂ ਲਾਤੀਆਂ, ਮੈਨੂੰ ਬਹੁਤ ਚੰਗਾ ਲੱਗਾ। ਹਾਂਜੀ, thank you.